ਬਜ਼ੁਰਗ ਮਾਂ-ਬਾਪ, ਤੁਹਾਡੀ ਵਾਈਫ ਤੁਹਾਨੂੰ ਬਚਾਉਣ ਲਈ। ਮੇਰੀ ਵਾਈਫ ਤਾਂ ਆਈ ਨਹੀਂ ਅੱਜ ਇੱਥੇ ਨਾ, ਉਹ ਤਾਂ ਇੰਗਲੈਂਡ 'ਚ ਬੈਠੀ ਆ, ਮੇਰਾ ਇਲਾਜ ਨਹੀਂ ਹੋਣਾ। ਅਸੀਂ ਤੁਹਾਡੇ ਲਈ ਪੰਜਾਬ ਲਈ ਆਏ ਹਾਂ। ਪੰਜਾਬ ਸਾਡੇ ਪੇਕੇ ਆ, ਜਿਵੇਂ ਔਰਤ ਦੇ ਨਾ ਪਿੱਛਾ ਹੁੰਦਾ, ਉਹ ਸਾਨੂੰ ਪਿਆਰ ਨਹੀਂ ਭੁੱਲਦਾ। ਟੋਟਲ ਪਿੰਡ ਆ 12,783 ਪੰਜਾਬ ਦਾ, ਅਸੀਂ 11,000 ਤੋਂ ਉੱਤੇ ਚੈੱਕਅਪ ਕਰ ਚੁੱਕੇ ਹਾਂ। ਅੱਜ ਮੈਂ ਪਹਿਲਾਂ ਬੰਡਾਲਾ, ਡਿਸਟ੍ਰਿਕਟ ਅੰਮ੍ਰਿਤਸਰ ਦਾ ਪਿੰਡ ਹੈ, ਹੁਣ ਮੈਂ ਕਪੂਰਥਲੇ 'ਚ ਭੁਲੱਥ ਦੇ ਨਜ਼ਦੀਕ ਪਹੁੰਚਣਾ, ਠੀਕ ਹੈ। ਇਸ ਕਰਕੇ ਮੈਂ ਥੋੜ੍ਹੀ ਜਿਹੀ ਤੇਜ਼ੀ ਕਰ ਰਿਹਾ। ਬਸ ਚੈੱਕਅਪ ਕਰਾਓ ਇਨ ਟਾਈਮ, ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ 'ਚ ਫੜ ਲਈਏ, ਠੀਕ ਹੈ। ਐਂਡ ਸਿੰਪਲ ਟੈਸਟ ਆ, ਜਾ ਕੇ ਕਰਵਾਓ। ਜੋ ਮੇਰੀ ਘਰਵਾਲੀ ਦੇ ਇੰਗਲੈਂਡ 'ਚ ਟੈਸਟ ਹੁੰਦੇ ਆ ਜਾਂ ਮੇਰੀ ਮਾਂ ਦੇ ਹੁੰਦੇ ਆ, ਅਸੀਂ ਉਹ ਪੰਜਾਬ ਦੀ ਹਰ ਮਾਂ ਭੈਣ ਦੇ ਫ੍ਰੀ ਐਂਡ ਬਜ਼ੁਰਗਾਂ ਦੇ ਫ੍ਰੀ। ਹਾਂ, ਉਸ ਤੋਂ ਬਿਨਾਂ ਸਾਡੀ ਕਈ ਥਾਵਾਂ ਤੇ ਅੱਖਾਂ ਦੀ ਕੰਪੇਨ ਚੱਲੀ ਜਾ ਰਹੀ ਹੈ। ਸਾਡੀਆਂ ਦੋ ਬੱਸਾਂ ਨਵੀਆਂ ਆ ਜਾਣੀਆਂ ਜੀ 18 ਤਰੀਕ ਨੂੰ, ਅਸੀਂ ਅਨੰਦਪੁਰ ਸਾਹਿਬ ਤੋਂ ਤੋਰਾਂਗੇ। ਉਹਦੇ 'ਚ ਅਸੀਂ 1 ਜਨਵਰੀ ਤੋਂ, ਸਾਡੀ ਇੱਕ ਬੱਸ ਦੇ ਵਿੱਚ ਚੱਲੀ ਵੀ ਜਾਂਦਾ, 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਤੱਕ, ਵਿਸਾਖੀ ਤੱਕ ਅਸੀਂ 1 ਲੱਖ ਬੰਦੇ ਨੂੰ ਐਨਕ ਦੇਵਾਂਗੇ ਫ੍ਰੀ, ਬਜ਼ੁਰਗ ਮਾਂ-ਬਾਪ ਨੂੰ। ਜਦੋਂ ਮੁੱਕ ਗਈ, ਫਿਰ ਦੂਜਾ ਸ਼ੁਰੂ ਕਰ ਦਿਆਂਗੇ। ਕੋਈ ਬਜ਼ੁਰਗ ਮਾਂ-ਬਾਪ ਅਸੀਂ ਕੰਧਾਂ 'ਚ ਨਹੀਂ ਸਿਰ ਮਾਰਦੇ ਫਿਰਨਗੇ, ਠੀਕ ਹੈ। ਨਾ ਤਾਂ ਸਾਡੀ ਕੋਈ ਪਾਰਟੀ ਹੈ, ਨਾ ਸਾਡਾ ਧਰਮ ਹੈ। ਸਾਡਾ ਧਰਮ ਹੈ ਮਨੁੱਖਤਾ ਦੀ ਸੇਵਾ। ਜੋ ਭਾਈ ਕਨ੍ਹਈਆ ਸੀ, ਭਗਤ ਪੂਰਨ ਸਿੰਘ ਸੀ, ਅਸੀਂ ਉਹ 'ਤੇ ਜੀਵਨ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਦਵਾਈ ਦੇ ਲੰਗਰ ਲਾਉਂਦੇ ਹਾਂ, ਤੁਸੀਂ ਜਲੇਬੀਆਂ ਦੇ, ਠੀਕ ਹੈ। ਹਰ ਆ ਜਿੰਨੇ ਬੈਠੇ ਆ, ਕੋਈ ਸਭ ਗੋਲੀਆਂ ਖਾਂਦੇ ਹੋਣਗੇ, ਕੋਈ ਬਲੱਡ ਪ੍ਰੈਸ਼ਰ ਦੀ, ਕੋਈ ਸ਼ੂਗਰ ਦੀ ਖਾਂਦੇ ਹੋਣਗੇ ਨਾ?
ਜਲੇਬੀਆਂ ਫੇਰ ਨਹੀਂ ਛੱਡਦੇ।
ਹਾਂ, ਮੇਰਾ ਕਹਿਣ ਦਾ ਮਤਲਬ ਵੀ ਤੁਸੀਂ ਇਹੀ ਮੇਰਾ ਤੁਹਾਨੂੰ ਸਮਝਾਉਣ ਆਇਆ ਵੀ ਦਵਾਈ ਦੇ ਲੰਗਰ ਵੀ ਉਨੇ ਹੀ ਜ਼ਰੂਰੀ ਹੈ। ਆਪਾਂ ਉਹ ਪਵਿੱਤਰ ਧਰਤੀ ਆ, ਤਰਨ ਤਾਰਨ ਸਾਹਿਬ ਨੇੜੇ ਹੀ ਆ ਇੱਥੋਂ, ਠੀਕ ਹੈ। ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦਵਾਖਾਨੇ ਖੋਲ੍ਹੇ ਸੀ ਐਂਡ ਖੁਦ ਕੋਹੜੀਆਂ ਦੇ ਜ਼ਖਮ ਸਾਫ਼ ਕਰਦੇ ਸੀ। ਹੁਣ ਕਰ ਲਊਗੀ ਸਿੱਖ ਕੌਮ? ਹੁਣ ਕਹਿਣਾ ਪਰੇ ਹੋ, ਮੈਨੂੰ ਡਰ ਲੱਗਦਾ, ਮੈਨੂੰ ਨਾ ਹੋ ਜੇ, ਠੀਕ ਹੈ। ਕੈਂਸਰ ਦੀ ਰਾਜਧਾਨੀ ਤੁਸੀਂ ਪੰਜਾਬ ਨੂੰ ਬਣਾ ਲਿਆ, ਨਸ਼ੇ ਦੀ ਰਾਜਧਾਨੀ ਤੁਸੀਂ ਬਣਾ ਲਿਆ, ਐਂਡ ਲੜਾਈ ਝਗੜੇ ਦੀ ਰਾਜਧਾਨੀ ਤੁਹਾਡੀ ਹੈ। ਬਗੈਰ ਮਤਲਬ ਤੋਂ ਇੱਕ ਦੂਜੇ ਦੇ ਦੋਸ਼ ਲਾਈ ਜਾਂਦੇ, ਬਗੈਰ ਸੋਚੇ ਸਮਝੇ ਤੋਂ, ਠੀਕ ਹੈ। ਮੰਨ ਲਓ ਅਸੀਂ ਕੈਂਪ ਲਾਉਂਦੇ ਹਾਂ, ਉਹਦੇ ਬਾਰੇ ਗਲਤ ਪ੍ਰਚਾਰ ਕੋਈ ਕਰ ਦਿੰਦੇ ਆ, ਖੂਨ ਕੱਢ ਕੇ ਲੈ ਜਾਣਗੇ ਤੁਹਾਡਾ। ਹੈਂ, ਹਾਂ, ਲੈ ਜਾਣਾ ਸੀ 100 ਕੁ ਲੀਟਰ ਤਾਂ ਅੱਜ ਇੱਥੋਂ ਬੰਡਾਲਾ ਚੋਂ ਨਾ, ਖੂਨ ਲੈ ਜਾਣਾ 100 ਕੁ ਲੀਟਰ ਕੱਢ ਕੇ। ਉਹ ਲੋਕ ਖੂਨ ਕੀ ਕੱਢਣਾ, ਛਾਤੀ ਦੇ ਕੈਂਸਰ ਨੂੰ ਜਿਵੇਂ ਐਕਸਰੇ ਕਰਦੇ ਆ, ਮਸ਼ੀਨ ਵਿੱਚ ਦੀ ਲੰਘਾਉਣਾ, ਬੱਚੇਦਾਨੀ ਦਾ ਇਹ ਆ, ਮੂੰਹ ਦਾ ਅਸੀਂ ਕੈਮਰਾ ਪਾ ਕੇ ਦੇਖਣਾ, ਇੱਥੇ ਖੂਨ ਦਾ ਤਾਂ ਕੰਮ ਹੀ ਕੋਈ ਨਹੀਂਗਾ। ਦੋਸਤੋ, ਗੁਰੂ ਤੋਂ ਡਰਿਆ ਕਰੋ। ਗੁਰੂ ਮੇਰੇ ਅੱਛੇ ਮਾੜੇ ਸਾਰੇ ਕੰਮ ਨੋਟ ਕਰੀ ਜਾਂਦਾ। ਮੈਂ ਪਬਲਿਕ ਨੂੰ ਬੇਵਕੂਫ ਬਣਾ ਸਕਦਾ, ਉਸ ਉੱਪਰ ਵਾਲੇ ਨੂੰ ਨਹੀਂ ਬਣਾ ਸਕਦਾ, ਠੀਕ ਹੈ। ਆਪਾਂ ਹਰ ਰੋਜ਼, ਹਰ ਸੈਕਿੰਡ, ਹਰ ਮਿੰਟ ਮੌਤ ਵੱਲ ਨੂੰ ਤੁਰੇ ਜਾ ਰਹੇ ਹਾਂ। ਜੇ ਕੈਂਸਰ ਨਾ ਪਹਿਲਾਂ ਆ ਗਿਆ ਜਾਂ ਐਕਸੀਡੈਂਟ ਹੋ ਕੇ ਵੀ ਜਾ ਸਕਦੇ ਆ, ਪਰੰਤੂ ਫਿਰ ਵੀ 70-80 ਸਾਲ ਤੇ ਆਪਣੇ ਬਜ਼ੁਰਗ ਮਾਂ-ਬਾਪ ਚਲੇ ਜਾਂਦੇ ਆ ਨਾ। ਆਪਾਂ ਮੌਤ ਵੱਲ ਨੂੰ ਹਰ ਰੋਜ਼ ਕਦਮ ਪੱਟਦੇ ਤੁਰੇ ਜਾਂਦੇ ਆ। ਘੜੀ ਸੌਂਦੀ ਨਹੀਂ, ਇਹ ਖਾਈ ਜਾਂਦੀ ਹੈ ਸਾਡੇ ਜੀਵਨ ਨੂੰ ਮਿੰਟ ਸੈਕਿੰਡ ਦੇ ਵਿੱਚ। ਇਹਦਾ ਮਤਲਬ ਫਿਰ ਵੀ ਅਸੀਂ ਡਰਦੇ ਨਹੀਂ ਗੇ। ਅਸੀਂ ਉਹ ਸਟੇਟ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਆਹ ਤੁਹਾਡੇ ਵਾਲੇ ਮਾਝੇ 'ਚ ਤਾਂ ਅੱਠ ਗੁਰੂ ਸਾਹਿਬਾਂ ਦੇ ਚਰਨ ਛੂਹ, ਖਡੂਰ ਸਾਹਿਬ ਅੱਠ ਗੁਰੂ ਸਾਹਿਬਾਨ ਆਏ ਆ।
ਖਡੂਰ ਸਾਹਿਬ ਤਾਂ ਜਾ ਕੇ ਤੁਸੀਂ ਉਹ ਮਿੱਟੀ ਨੂੰ ਆਪਦੇ ਸਿਰ ਨੂੰ ਲਾਓ ਜਿੱਥੇ 8 ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਕਿੱਡੀ ਪਵਿੱਤਰ ਧਰਤੀ ਹੈ ਇਹ, ਠੀਕ ਹੈ। ਪਰੰਤੂ ਅਸੀਂ ਕੋਈ ਗੁਰੂ ਦਾ ਭੈ ਨਹੀਂ ਰੱਖਦੇ ਗੇ, ਭੁੱਲ ਜਾਂਦੇ ਹਾਂ ਹਮੇਸ਼ਾ ਹੀ। ਐਂਡ ਸਭ ਤੋਂ ਮਹਾ ਕਰਪਟ ਸਟੇਟ ਆ ਤੁਹਾਡੀ ਪੰਜਾਬ ਨਾ, ਮਹਾ ਕਰਪਟ ਸਟੇਟ ਹੈ, ਜਿੱਥੇ ਇੰਨਾ ਗੁਰਦੁਆਰਿਆਂ ਚੋਂ ਸੁਬਾਹ ਉੱਠ ਕੇ ਗੁਰੂ ਦਾ ਪ੍ਰਚਾਰ ਹੁੰਦਾ ਨਾ, ਪਾਠ ਹੁੰਦਾ, ਸ਼ਾਮ ਨੂੰ ਰਹਿਰਾਸ ਹੁੰਦੀ ਹਰ ਗੁਰੂ ਘਰ ਚੋਂ। ਫਿਰ ਸਿੱਖਿਆ ਕੀ ਗੁਰੂ ਤੋਂ, ਇਹ ਸਵਾਲ ਹੈ। ਤੇ ਦੂਸਰੇ ਨੂੰ ਤਾਂ ਮੱਤਾਂ ਬਹੁਤ ਦਿੰਦੇ, ਮੈਨੂੰ ਕਹਿਣਗੇ ਕੁਲਵੰਤ ਸਿੰਘ ਪੱਗ ਬੰਨ੍ਹ ਲਾ, ਦਾੜ੍ਹੀ ਰੱਖ ਲਾ ਨਾ, ਪਰ ਤੁਸੀਂ ਕੀ ਕਰਦੇ ਹੋ? ਉਹੀ ਹਾਲ ਹਿੰਦੂ ਵੀਰਾਂ ਦਾ, ਨਾ ਸਿੱਖਾਂ ਕੋਲੇ ਇੱਕ ਵੀ ਹਸਪਤਾਲ ਆ, ਨਾ ਹਿੰਦੂਆਂ ਕੋਲੇ, ਜਿੱਥੇ ਗਰੀਬ ਵੜ ਜੇ ਫ੍ਰੀ ਦਵਾਈ ਮਿਲ ਜੇ ਹੈ। ਇਹ ਬਹੁਤ ਵੱਡਾ ਦੁਖਾਂਤ ਹੈ, ਗਰੀਬ ਬੰਦਾ ਜਾਵੇ ਕਿੱਥੇ, ਜਿਹਦੀ ਤਾਂ ਤੁਸੀਂ ਦਵਾਈ ਖਾ ਜਾਂਦੇ ਆ, ਦਵਾਈ ਖਾ ਕੇ ਫਿਰ ਤੇ ਸੜਕ ਤੇ ਲੰਗਰ ਲਾ ਦਿੰਦੇ ਆ। ਉਹਦੀ ਦਵਾਈ ਨਾ ਖਾਓ, ਲੰਗਰ ਦੀ ਲੋੜ ਨਹੀਂ। ਲੰਗਰ ਗੁਰੂ ਸਾਹਿਬ ਨੇ ਬਣਾਇਆ ਸੀ ਰਾਹੀ ਪੰਧੀ ਲਈ, ਭੁੱਖੇ ਲਈ, ਠੀਕ ਹੈ, ਲੋੜਵੰਦ ਲਈ, ਪਰ ਲੋੜਵੰਦ ਨੂੰ ਦਵਾਈ ਦੀ ਵੀ ਲੋੜ ਹੈ, ਠੀਕ ਹੈ। ਅਸੀਂ ਦਵਾਈ ਦੇ ਲੰਗਰ ਲਾਉਣ ਵਾਲੇ ਆ। ਅਸੀਂ ਹਰ ਕੈਂਪ, ਮੈਂ ਤਾਂ ਕਹਿੰਦਾ ਹੁੰਦਾ ਡਾਕਟਰ ਸਾਹਿਬ ਨੂੰ ਪਹਿਲਾਂ ਗੁਰੂ ਸਾਹਿਬ ਦਾ ਸੀਸ ਨਿਵਾਓ, ਅਰਦਾਸ ਕਰੋ ਵੀ ਅਕਾਲ ਪੁਰਖ ਕਿਸੇ ਨੂੰ ਕੈਂਸਰ ਨਾ ਨਿਕਲੇ। ਮੈਂ ਉਹਨਾਂ ਘਰਾਂ 'ਚ ਜਾਂਦਾ ਜਿੱਥੇ ਕੋਈ ਮਾਂ ਕੈਂਸਰ ਨਾਲ ਮਰ ਜਾਂਦੀ ਹੈ 35-40 ਸਾਲ ਦੀ ਉਮਰ 'ਚ, ਨਿੱਕੇ ਨਿੱਕੇ 2-3 ਬੱਚੇ ਹੁੰਦੇ ਆ। ਜਦੋਂ ਮੈਂ ਘਰ 'ਚ ਜਾਂਦਾ ਉੱਥੇ ਦੋ ਬਰਬਾਦੀਆਂ ਦੇਖਦਾ, ਇੱਕ ਆਰਥਿਕ ਬਰਬਾਦੀ ਹੋ ਜਾਂਦੀ, ਕੈਂਸਰ ਨਾ 1-2 ਕਿੱਲੇ ਵਿਕਾ ਜਾਂਦਾ, ਇੰਨੀ ਭੈੜੀ ਬਿਮਾਰੀ ਹੈ। ਇੱਕੋ ਨਿੱਕੇ ਨਿੱਕੇ ਬੱਚਿਆਂ ਦੀ ਮਾਂ ਚਲੀ ਜਾਂਦੀ ਹੈ, ਇਹੋ ਜਿਹੀ ਠੰਡ 'ਚ ਨੰਗੇ ਪੈਰ, ਮੈਨੂੰ ਪਤਾ ਲੱਗ ਜਾਂਦਾ ਨਹੀਂ ਮਾਂ ਮਰ ਗਈ ਆ ਵਿਚਾਰਿਆਂ ਦੀ, ਰਾਈਟ। ਉਹ ਤੁਸੀਂ ਉਹਨਾਂ ਦੇ ਘਰੇ ਜਾ ਨਹੀਂ ਸਕਦੇ ਗੇ। ਦੂਸਰੀ ਗੱਲ, ਲਗਭਗ ਮੈਂ ਹਰ ਰੋਜ਼ 5-7 ਮੈਨੂੰ ਕੈਂਸਰ ਦੇ ਮਰੀਜ਼ ਮਿਲ ਹੀ ਜਾਂਦੇ, ਜਿਨ੍ਹਾਂ ਨੂੰ ਜੱਫੀਆਂ ਪਾਉਣਾ ਮੈਂ ਨਾ। ਤੁਸੀਂ ਮਿਲਣੀਆਂ ਕਰਦੇ ਹੋ ਵਿਆਹਾਂ 'ਚ, ਕਰਦੇ ਆ ਨਾ? ਮੈਂ ਕੈਂਸਰ ਦੇ ਮਰੀਜ਼ਾਂ ਨੂੰ ਜੱਫੀ ਪਾਉਣਾ, ਇਸ ਕਰਕੇ ਮੈਂ ਕਿਸੇ ਨੂੰ ਨਹੀਂ ਸੁਣਦਾ। ਮੈਨੂੰ ਸੁਣਨਾ ਸੁਣ ਲਓ ਤੇ ਨਹੀਂ ਦਫਾ ਹੋ। ਮੇਰੀ ਇਸ ਤਰ੍ਹਾਂ ਦੀ ਜ਼ਿੰਦਗੀ ਬਣ ਚੁੱਕੀ ਹੈ। ਮੈਂ ਕਿਉਂ ਇਹਨਾਂ ਦੇ ਕਰਪਟ ਟੋਲੇ ਨੂੰ ਸੁਣਾਂ, ਠੀਕ ਹੈ, ਜਿਹੜੇ ਲੱਖਾਂ ਰੁਪਈਆ ਕਰੋੜਾਂ ਰੁਪਈਆ ਇਲੈਕਸ਼ਨਾਂ ਤੇ ਲਾ ਦਿੰਦੇ ਆ ਪਿੰਡਾਂ 'ਚ, ਉਹਦਾ ਸਿਰ ਪਾੜਤਾ, ਉਹਦਾ ਪਾੜਤਾ। ਯਾਰ ਆਪਾਂ ਭੈਣ ਭਰਾ ਪਿੰਡਾਂ ਵਾਲੇ, ਸਕੇ ਆ, ਤਾਏ ਚਾਚੇ ਆ, ਇੱਕ ਦੂਜੇ ਦੇ ਪੈਰੀਂ ਹੱਥ ਲਾਇਆ ਕਰੋ, ਸਤਿਕਾਰ ਕਰਿਆ ਕਰੋ, ਗੁਰੂ ਤੋਂ ਡਰਿਆ ਕਰੋ, ਠੀਕ ਹੈ। ਪਿੰਡ ਘੁੱਗ ਵਸਦੇ ਹੋਣੇ ਜ਼ਰੂਰੀ ਹੈ ਤੇ ਪਾਰਟੀਆਂ ਪਾਸੇ ਰੱਖਿਆ ਕਰੋ, ਜਿਹੜੀ ਵੀ ਤੁਹਾਡੀ ਪਾਰਟੀ ਹੈ, ਅਕਾਲੀ, ਕਾਂਗਰਸੀ, ਆਪ। ਉਦੋਂ ਬਿਨਾਂ ਪਿੰਡ ਵਾਲੇ ਲੋਕਾਂ ਦੇ ਵਿੱਚ ਨਾ ਆਪਸ ਵਿੱਚ ਭਾਈਚਾਰਕ ਸਾਂਝ ਬਹੁਤ ਜ਼ਰੂਰੀ ਹੁੰਦੀ ਹੈ। ਤਾਏ ਚਾਚੇ ਹੀ ਸਕੇ ਹੁੰਦੇ ਆਪਾਂ ਇੱਕ ਦੂਜੇ ਦੇ, ਨਾਲ ਕੰਧ ਕੱਢੀ ਹੁੰਦੀ ਆ, ਉਹ ਅਕਾਲੀਆਂ ਵੱਲ, ਉਹ ਕਾਂਗਰਸ ਵੱਲ, ਉਹ ਐਵੇਂ ਹੀ ਲੜ ਪੈਂਦੇ ਆ ਉਹ ਲੀਡਰ ਦੀ ਖਾਤਰ। ਇਹ ਬੰਦ ਕਰੋ। ਇਹਦਾ ਮਤਲਬ ਇੱਥੋਂ ਪਾਰਟੀਆਂ ਤੁਹਾਡਾ ਕੋਈ ਇਹਨਾਂ ਨੇ ਸੁਧਾਰ ਤਾਂ ਕੀਤਾ ਨਹੀਂ, ਤੁਹਾਨੂੰ ਲੜਾਤਾ ਹੈ। ਕਿੱਡੀ ਕਿੱਡੀ ਮਾੜੀ ਗੱਲ ਹੈ ਵੀ ਨਾ, ਇਹ ਵੀ ਗੁਰੂ ਦਾ ਭੈ ਨਹੀਂ ਗਾ ਨਾ। ਬਸ ਕਿਸਾਨ ਇੱਕ ਬਹੁਤ ਵੱਡਾ ਸਾਧ ਹੈ, ਮੈਂ ਆਪ ਕਿਸਾਨ ਦਾ ਬੇਟਾ ਜੀ, ਠੀਕ ਹੈ। ਇਦੋਂ ਵੱਡਾ ਦੁਨੀਆ ਤੇ ਕੋਈ ਸਾਧ ਨਹੀਂ ਕਿਸਾਨ ਨਾਲੋਂ। ਸੱਪਾਂ ਦੀਆਂ ਸਿਰੀਆਂ ਮੱਧ ਆ ਵਿਚਾਰੇ ਦੀ, ਜਿਹੜੀ ਖੇਤੀ ਆ ਉਹ ਵੀ ਅਕਾਲ ਪੁਰਖ ਤੇ ਨਿਰਭਰ ਆ। ਜੇ ਗੜੇ ਪੈ ਗਏ, ਮੀਂਹ ਜ਼ਿਆਦਾ ਆ ਗਿਆ, ਦਰਿਆ ਦਾ ਪਾਣੀ ਆ ਗਿਆ ਤਾਂ ਦੇਖੋ ਆ ਬੇਨਤੀ ਇੱਕ ਕਰ ਲਓ, ਕਿਸਾਨ ਨੂੰ ਕੋਈ ਨਹੀਂ ਮਾਰ ਸਕਦਾ ਕਿਉਂਕਿ ਇਹ ਰੱਬ ਹੈ।
ਸਰ, ਕਿਸਾਨ ਫਰਟੀਲਾਈਜ਼ਰ ਕਿਉਂ ਵਰਤਦਾ ਪਿਆ? ਉਹ ਇਹ ਇੱਕ ਜ਼ਹਿਰ ਆ ਬਿਲਕੁਲ, ਫਿਰ ਵੀ ਆਪਾਂ ਨੂੰ ਪਤਾ ਵਾ ਫਿਰ ਵੀ।
ਕਿਸਾਨ ਇੱਕ ਉਹ ਚੀਜ਼ ਹੈ, ਇੱਕ ਅੰਨਦਾਤਾ ਹੈ। ਜਦੋਂ ਜਦੋਂ ਦਿੱਲੀ ਭੁੱਖੀ ਮਰਦੀ ਸੀ, ਉਹ ਤਾਂ ਸਾਨੂੰ ਅੰਨਦਾਤਾ ਕਹਿਤਾ। ਉਦੋਂ ਸਾਡੇ ਮਾਲਵੇ 'ਚ ਤਾਂ ਇੱਕ ਫਸਲ ਹੁੰਦੀ ਸੀ ਕਣਕ, ਇੱਕ 6 ਮਹੀਨੇ ਕਣਕ ਖਾ ਲਈ। ਉਦੋਂ ਸਾਨੂੰ ਨਾ ਪੰਪ ਦੇਤਾ ਅੰਨਦਾਤਾ ਸਟੇਟ, ਕਿਉਂਕਿ ਉਦੋਂ ਰੇਲ ਗੱਡੀਆਂ ਭਰ ਭਰ ਅਨਾਜ ਦੀਆਂ ਗਈਆਂ, ਅੱਧਾ ਇੰਡੀਆ ਦਾ ਭੁੱਖਾ ਮਰਦਾ ਸੀਗਾ। ਉਦੋਂ ਸਾਨੂੰ ਅੰਨਦਾਤਾ ਕਹਿਤਾ। ਉਦੋਂ ਨਹੀਂ ਇਹਨਾਂ ਨੇ ਕਿਹਾ ਵੀ ਫਰਟੀਲਾਈਜ਼ਰ ਪੈਸਟੀਸਾਈਡ ਕਿਉਂ ਪਾਉਂਦੇ। ਮੈਂ ਠੀਕ ਆ, ਉਹ ਕੰਟਰੋਲ 'ਚ ਪਾਉਣਾ ਚਾਹੀਦਾ, ਸਬਜ਼ੀਆਂ ਤੇ ਨਾ ਪਾਓ, ਸਬਜ਼ੀ ਘਰੇ ਆਉਣੀ ਹੈ। ਪਰ ਅੱਜ ਅੰਨਦਾਤਾ ਮਰ ਰਿਹਾ, ਉਹਦੀ ਬਾਂਹ ਵੀ ਫੜ ਲਓ। ਕੋਈ ਸੜਕਾਂ ਤੇ ਬੈਠਾ, ਕੋਈ ਬਜ਼ੁਰਗ, ਕੋਈ ਕੁਛ ਹੋ ਗਿਆ, ਉਹਨੂੰ ਪੁੱਛ ਤਾਂ ਲਓ, ਠੀਕ ਹੈ। ਹੁਣ ਮੈਂ ਇਸ ਘਰ 'ਚ ਆਇਆ, ਮੈਂ ਇਹਨਾਂ ਨੂੰ ਕਿਹਾ ਯਾਰ ਮੈਂ ਪ੍ਰਸ਼ਾਦਾ ਖਾਣਾ ਸਾਗ ਨਾਲ, ਮੈਂ ਮੰਗ ਲਿਆ ਨਾ, ਤੇ ਜੇ ਮੈਨੂੰ ਹੁਣ ਇਹ ਜਲੇਬੀਆਂ ਖਵਾਉਣ ਧੱਕੇ ਨਾਲ, ਚੰਗੀ ਚਾਹ ਪਿਆਉਣ, ਮੈਂ ਕਿਹਾ ਨਹੀਂ। ਉਹ ਗੱਲ ਸੀਗੀ ਵੀ ਜਿਹੜੇ ਕਾਨੂੰਨ ਸੀਗੇ ਉਹ ਸਾਨੂੰ ਧੱਕੇ ਨਾਲ ਥੋਪੇ ਗਏ ਸੀ। ਉਹ ਲੋਕ ਕਹਿੰਦੇ ਨਹੀਂ ਤਾਂ ਠੀਕ ਹੈ, ਨਹੀਂ ਜੇ ਕਿਸਾਨ ਖੁਸ਼ ਹੈ ਤਾਂ ਖੁਸ਼ ਰਹਿਣ ਦਿਓ। ਕਿਸਾਨ ਦੇ ਨਾਲੋਂ ਕਹਿੰਦੇ, ਮੈਂ ਨਹੀਂ ਕਹਿੰਦਾ, ਸਾਡੇ ਗੁਰੂ ਸਾਹਿਬ ਕਹਿੰਦੇ ਆ, ਇਹਦੀ ਇਨਕਮ ਦੇ ਵਿੱਚ ਕੋਈ ਖੋਟ ਨਹੀਂ। ਆ ਕਣਕ ਬੀਜੀ ਹੈ ਭਾਈ ਸਾਹਿਬ ਉਹਨਾਂ ਦੀ, ਇਹਨਾਂ ਨੇ ਕੀ ਖੋਟ ਹੈ? ਸ਼ਾਇਦ ਮਾਤਾ ਵੀ ਕਿਤੇ ਮੋਟਰ ਚਲਾਉਂਦੀ ਹੋ ਜਾ ਕੇ, ਬਿਜਲੀ ਆਈ ਹੈ। ਇਹਨਾਂ ਦੀ ਜਿਹੜੀ ਆਮਦਨ ਆ ਉਹਦੇ ਚ ਖੋਟ ਕੋਈ ਨਹੀਂ ਗੀ, ਕੋਈ ਬੇਈਮਾਨੀ ਨਹੀਂ ਗੀ। ਦਸਾਂ ਨੌਹਾਂ ਦੀ ਅਸਲੀ ਕਿਰਤ ਹੈ ਇਹ, ਠੀਕ ਹੈ। ਜਿਹੜਾ ਇਨਸਾਨ ਇਹਨਾਂ ਨਾਲ ਧੱਕਾ ਕਰੂਗਾ ਉਹਦੀ ਬਰਬਾਦੀ ਹੈ। ਨੋਟ ਕਰ ਲਓ ਮੈਂ ਕੀ ਕਹਤਾ। ਕਿਸਾਨ ਇੱਕ ਰੱਬ ਦਾ ਰੂਪ ਹੈ ਜੇ ਮੰਨਿਆ ਜਾਵੇ ਤਾਂ, ਠੀਕ ਹੈ। ਇਹਨਾਂ ਦੇ ਘਰ 'ਚ ਕੋਈ ਹੁਣ ਇੱਥੇ ਆ ਜੇ, ਉਹਨੂੰ ਰੋਟੀ ਵੀ ਖਵਾ ਦੇਣਗੇ ਲਓ। ਹਾਂ, ਇਹ ਸਿੱਖ ਕੌਮ ਦਾ ਇਤਿਹਾਸ ਹੈ। ਅੱਜ ਇੱਥੇ ਕੋਈ ਮੰਗਤਾ ਆ ਜਾਏ, ਬੇਬੇ ਨੇ ਇੱਥੇ ਬਿਠਾ ਲੈਣਾ, ਪੁੱਤ ਮੈਂ ਰੋਟੀ ਖਵਾਉਣੀ ਹੈ ਤੈਨੂੰ। ਉਹਨੂੰ ਇਹ ਨਹੀਂ ਪਤਾ ਵੀ ਇਹ ਪਤਾ ਨਹੀਂ ਕੌਣ ਆ, ਮੇਰੀਆਂ ਬਾਲੀਆਂ ਨਾ ਲਾਹ ਕੇ ਲੈ ਜੇ, ਇਹ ਨਹੀਂ ਸੋਚਣਾ ਬੇਬੇ ਨੇ ਸਾਡੀ ਨੇ, ਰੋਟੀ ਜ਼ਰੂਰ ਖਵਾ ਦੂ। ਇਹ ਹੈ ਸਾਡੇ ਗੁਰੂ ਸਾਹਿਬ ਦਾ ਇਤਿਹਾਸ। ਅਸੀਂ ਉਹਨਾਂ ਦੇ ਬੱਚੇ ਹਾਂ, ਉਹ ਤੇ ਹੀ ਚੱਲਾਂਗੇ। ਕਮਲੇ ਜਿਹੇ ਬੰਦੇ ਆ ਅਸੀਂ, ਦਵਾਈਆਂ ਦੇ ਲੰਗਰ ਲਾਉਣ ਲੱਗ ਗਏ।
ਸਰ, ਬੱਚੇ ਜਿਹੜੇ ਅੱਜ ਕੱਲ੍ਹ ਜੰਕ ਫੂਡ ਬਹੁਤ ਖਾ ਰਹੇ ਆ, ਜਿੱਦਾਂ ਫਾਸਟ ਫੂਡ, ਇਹਨੂੰ ਕਿਸ ਤਰ੍ਹਾਂ?
ਮਾਂ ਪਿਓ ਨੇ ਰੋਕੋ ਜੀ, ਮਾਂ ਪਿਓ ਦੀ ਜ਼ਿੰਮੇਵਾਰੀ ਹੈ, ਮਾਂ ਪਿਓ ਰੋਕੋ ਉਹਨੂੰ, ਠੀਕ ਹੈ। ਐਂਡ ਮਤਲਬ ਮੈਂ ਤਾਂ ਇਹੀ ਬੇਨਤੀ ਕਰੂੰਗਾ। ਐਂਡ ਸਾਨੂੰ ਤਾਂ ਗਡਕਰੀ ਨਾਗਪੁਰ ਲੈ ਗਿਆ, ਜਿਹਨੇ ਹਾਈਵੇ ਬਣਾਏ ਨਾ, 8 ਦਿਨ ਟੀਮਾਂ ਸਾਡੇ ਨਾਗਪੁਰ ਨੂੰ ਚੈੱਕਅਪ ਕਰਕੇ ਆਈਆਂ। ਮੈਂ ਕਿਹਾ ਯਾਰ ਤੇਰਾ ਵੀ ਭਲਾ, ਤੂੰ ਸੜਕਾਂ ਵਧੀਆ ਬਣਾਤੀਆਂ। ਸਾਡੀ ਸਿੱਖ ਕੌਮ ਤਾਂ ਹਰ ਇੱਕ ਦਾ ਧੰਨਵਾਦ ਕਰਦੀ ਹੈ ਜਿਹੜਾ ਸਾਡੇ ਲਈ ਅੱਛਾ ਕਰੇ। ਸਾਡੇ ਮਾੜਾ ਵੀ ਕਰ ਜੇ, ਅਸੀਂ ਤਾਂ ਉਹਦਾ ਵੀ ਕਰਦੇ ਹਾਂ, ਠੀਕ ਹੈ।
ਸਰ, ਅੱਜ ਕੈਂਪ ਵਿੱਚ ਕਿੰਨੇ ਕੁ ਲੋਕ ਆਏ ਇੱਥੇ?
ਆ ਜਾਣਗੇ, ਸ਼ਾਮ ਤੱਕ ਸਾਡੇ ਡਾਕਟਰ ਦੇ ਦੇਣਗੇ ਲਿਸਟ, ਠੀਕ ਹੈ। ਪਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਅਸੀਂ 1000 ਬੰਦਾ ਚੈੱਕਅਪ ਕਰ ਸਕਦੇ, ਸਾਡੇ ਕੋਲ ਇੰਨਾ ਪ੍ਰਬੰਧ ਹੈ, ਪਰ ਫਾਇਦਾ ਲੈ ਲਿਆ ਕਰੋ ਇਹਨਾਂ ਕੈਂਪਾਂ ਦਾ। ਪਰ ਤੁਸੀਂ ਲੀਡਰਾਂ ਦੀਆਂ ਰੈਲੀਆਂ ਤੇ ਟਰੱਕ ਭਰ ਕੇ ਤੁਰ ਪੈਂਦੇ ਆ ਨਾ, ਤੇ ਇੱਥੇ ਨਹੀਂ ਆਉਂਦੇ। ਆਪਦੀ ਘਰ ਵਾਲੀ, ਮਾਂ ਨੂੰ, ਬਜ਼ੁਰਗ ਨੂੰ ਲੈ ਕੇ ਚੈੱਕਅਪ ਕਰਾ ਲਈਏ ਵੀ ਕਿਤੇ ਪੰਗਾ ਨਾ ਪੈ ਜੇ ਰੋਗਾਂ ਦਾ। ਇਹ ਆਪਦੀ ਸਿਹਤ ਦਾ ਧਿਆਨ ਦਿਓ। ਚਲੋ ਰੈਲੀਆਂ ਤੇ ਵੀ ਜਾਓ, ਮੈਂ ਰੋਕਦਾ ਨਹੀਂ ਤੁਹਾਨੂੰ, ਜੋ ਮਰਜ਼ੀ ਕਰੋ, ਪਰ ਸਿਹਤ ਸਭ ਤੋਂ ਜ਼ਰੂਰੀ ਹੈ, ਠੀਕ ਹੈ। ਐਂਡ ਗੁਰੂ ਸਾਹਿਬ ਨੇ ਕਿਹਾ ਅਕਲੀ ਕੀਜੇ ਦਾਨ, ਸੋਚ ਸਮਝ ਕੇ ਦਾਨ ਕਰਿਆ ਕਰੋ।
ਐਂਡ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹੋਰ ਗੱਲ ਕਹੀ ਸੀ, ਜਦੋਂ ਗਏ ਨਾ 1708 ਸੱਚਖੰਡ ਹਜ਼ੂਰ ਸਾਹਿਬ ਤੋਂ, ਸੰਗਤ ਬੜੀ ਉਦਾਸ ਹੋ ਗਈ। ਜੋ ਜਾ ਰਹੇ ਸਾਨੂੰ ਕਹਿੰਦੇ ਜੀ ਕਿਹਦੇ ਲੜ ਲਾ ਕੇ ਗਏ ਆ, ਆਹ ਪੁਆਇੰਟਸ ਲੈ ਜਾਓ ਘਰਾਂ ਦੇ ਵਿੱਚ, ਕਦੇ ਫੇਲ ਨਹੀਂ ਹੋਵਾਂਗੇ। 1708 'ਚ ਗੁਰੂ ਸਾਹਿਬ ਨੇ ਕਿਹਾ ਸੀ ਸੱਚਖੰਡ ਹਜ਼ੂਰ ਸਾਹਿਬ, ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ। ਮਰੀ ਸਿੱਖ ਕੌਮ ਪਤਾ ਕਿੱਥੇ, ਕੋਈ ਸਰਸਾ ਨੂੰ ਭੱਜ ਗਿਆ, ਕੋਈ ਬਰਸਾ ਨੂੰ ਭੱਜ ਗਿਆ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਭੱਜ ਗਏ। ਮੇਰੇ ਵਰਗੇ ਦੋ ਕੁੜੀਆਂ ਮੁੰਡਾ ਲੈਣ ਲਈ ਸਰਸਾ ਭੱਜ ਗਿਆ, ਉਹ ਦਊ ਸਾਧ। ਕਮਾਲ ਦੇ ਬੰਦਿਆਂ ਯਾਰ, ਗੁਰੂ ਸਾਹਿਬ 43 42 ਸਾਲ ਦੀ ਉਮਰ 'ਚ ਸਾਰਾ ਪਰਿਵਾਰ ਵਾਰ ਗਏ। ਦੂਸਰਾ ਸਵਾਲ, ਸਾਡੇ ਗੁਰੂ ਸਾਹਿਬ ਦੇ ਕਿਸੇ ਬੱਚੇ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਦੀ ਜੰਨ ਚੜ੍ਹੀ ਆ? ਸਾਰਾ ਸਾਡੇ ਤੇ ਪਰਿਵਾਰ ਵਾਰ ਗਿਆ, ਬਾਪ ਵਾਰ ਗਿਆ। ਕਿਹਦੇ ਲਈ ਬਾਪ ਨੇ ਸੀਸ ਕਟਾਇਆ ਸੀ ਬੋਲੋ? ਹਿੰਦੂ ਧਰਮ ਖਤਰੇ ਸੀ, ਉਹ ਕਹਿੰਦਾ ਮੈਂ ਕਟਾਉਣਾ, ਅੱਜ ਕੋਈ ਕਟਾ ਲਵੇ। ਇਹਦਾ ਮਤਲਬ ਸਾਨੂੰ ਵੱਖਵਾਦੀ ਨਾ ਯਾਰ ਕਿਹਾ ਕਰੋ। ਜਿਸ ਸਾਡੇ ਗੁਰੂ ਨੇ, ਨੌਵੇਂ ਪਾਤਸ਼ਾਹ ਨੇ ਇੱਕ ਦੂਸਰੇ ਧਰਮ ਨੂੰ ਬਚਾਉਣ ਲਈ ਸੀਸ ਕਟਾਤਾ, ਅਸੀਂ ਵੱਖਵਾਦੀ ਕਿਵੇਂ ਹੋ ਜਾਂਗੇ ਯਾਰ? ਅਸੀਂ ਸਰਬ ਧਰਮਾਂ ਦਾ ਪਿਆਰ ਕਰਨ ਵਾਲੇ ਲੋਕ ਹਾਂ, ਅਸੀਂ ਉਹਨਾਂ ਦੇ ਬੱਚੇ ਹਾਂ, ਸਾਡੇ 'ਚ ਉਹੀ ਖੂਨ ਆ, ਉਹੀ ਮੈਂ ਬੋਲੀ ਜਾਂਦਾ, ਠੀਕ ਹੈ। ਮੈਨੂੰ ਕਿਸੇ ਨੇ ਪੜ੍ਹਾਇਆ ਤਾਂ ਨਹੀਂ, ਮੇਰਾ ਇਤਿਹਾਸ ਕਹਿ ਰਿਹਾ ਮੇਰੇ ਗੁਰੂਆਂ ਦਾ, ਠੀਕ ਹੈ। ਗੁਰੂ ਸਾਹਿਬ ਦੇ ਕਿਸੇ ਬੱਚੇ ਦੀ ਜੰਨ ਨਹੀਂ ਚੜ੍ਹੀ ਸਾਡੇ ਤੇ ਵਾਰ ਕੇ 42 ਸਾਲ ਦੀ ਉਮਰ ਚਲੇ ਗਏ, ਠੀਕ ਹੈ।
ਸਾਡੇ ਲੋਕ ਜਿਹੜੇ ਆ, ਜਿਹੜਾ ਜਦੋਂ ਤੱਕ ਗੁਰੂ ਘਰ ਮੰਦਰਾਂ ਵਿੱਚ ਜਾਂਦੇ ਆ, ਉੱਥੇ ਇਹਨਾਂ ਨੇ ਲੋਕੀ ਧੜੱਲੇ ਨਾਲ ਪੈਸਾ ਚੜਾਉਂਦੇ ਆ, ਪਰ ਜਿੱਦਾਂ ਮੈਡੀਕਲ ਜਿਸ ਤਰ੍ਹਾਂ ਮੁਫਤ ਜਿਸ ਤਰ੍ਹਾਂ ਤੁਹਾਡੀ ਸੁਵਿਧਾ, ਉੱਥੇ ਕੋਈ ਪੈਸਾ ਦਾਨ ਨਹੀਂ ਦਿੰਦਾ, ਕੀ ਗੱਲ?
ਮੈਨੂੰ ਪੈਸੇ ਦੀ ਲੋੜ ਹੀ ਨਹੀਂ, ਤੁਸੀਂ ਆ ਜਾਇਆ ਕਰੋ। ਤੁਸੀਂ ਵੀ ਕੈਮਰੇ ਚੱਕ ਕੇ ਆ ਗਏ, ਆਪਦੇ ਘਰ ਵਾਲੀ ਨੂੰ ਲੈ ਕੇ ਆਉਂਦਾ ਕੈਂਪ 'ਚ, ਆਪਦੇ ਬਜ਼ੁਰਗ ਮਾਂ-ਬਾਪ ਨੂੰ ਲੈ ਕੇ, ਮੈਨੂੰ ਪੈਸੇ ਦੀ ਲੋੜ ਨਹੀਂ। ਮੈਂ ਬਹੁਤ ਅਮੀਰ ਹਾਂ ਕਿਉਂਕਿ ਮੇਰਾ ਗੁਰੂ ਨਾਲ ਹੈ, ਮੇਰੇ ਨਾਲ ਹੀ ਰਹਿੰਦਾ।
ਸਰ, ਕਿਸ ਤਰ੍ਹਾਂ ਦਿਮਾਗ 'ਚ ਆਇਆ ਤੁਸੀਂ ਉਹਦੀ ਸੇਵਾ ਕਰ ਰਹੇ ਜੀ? ਤੁਸੀਂ ਬਾਹਰ ਜਾ ਕੇ ਐਸ਼ ਵੀ ਕਰ ਸਕਦੇ ਸੀ, ਇੰਜੋਇਮੈਂਟ ਕਰ ਸਕਦੇ ਸੀ, ਪਰ ਤੁਸੀਂ ਜਿਹੜਾ ਸਾਰੀ ਆਪਣੀ ਸੇਵਾ ਇਸ ਵਿੱਚ ਲਾ ਰਹੇ ਜੀ।
ਮੈਂ ਹੁਣ ਵੀ ਇੰਜੋਇਮੈਂਟ, ਅੱਜ ਦੂਸਰੇ ਕੈਂਪ ਤੇ ਜਾਊਂਗਾ, ਮੈਂ ਗਰੀਬ ਮਾਂ ਭੈਣ ਨੂੰ ਮਿਲਦਾ, ਇਹ ਵੀ ਮੇਰੀ ਜ਼ਿੰਦਗੀ ਦਾ ਇੱਕ ਆਨੰਦ ਹੈ, ਕਿਸੇ ਨੂੰ ਦਵਾਈ ਦਵਾਉਣੀ। ਸਿੱਖ ਕੌਮ ਇੱਕ ਸ਼ਬਦ ਪੜ੍ਹਦੀ ਹੈ, ਹੁਣ ਸਿੱਖ ਕੌਮ ਨਾਲ ਕੋਈ ਲਾਂਭੇ ਵੀ ਉਹ ਵੀ ਲਾ ਲਾ, ਸਾਡੀ ਸਿੱਖ ਕੌਮ ਪੜ੍ਹਦੀ ਹੈ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਕਹਿੰਦੇ ਬਹੁਤ ਆ, ਢੋਲਕੀਆਂ ਬਹੁਤ ਕੁੱਟਦੇ ਆ, ਪਰ ਇਹਨਾਂ ਨੂੰ ਪੁੱਛੋ ਵੀ ਕਿਸੇ ਉਸ ਗੋਲਕ 'ਚ ਪਾਇਆ ਵੀ ਆ ਕੁਛ? ਹੈਂ? ਸਵਾਲ ਤਾਂ ਇਹ ਵੀ ਹੈ ਨਾ। ਸ਼ਬਦ ਪੜ੍ਹਨਾ ਤਾਂ ਬਹੁਤ ਸੌਖਾ ਹੈ, ਸਤਿਨਾਮ ਵਾਹਿਗੁਰੂ ਸਰਬੱਤ ਦਾ ਭਲਾ, ਮੇਰੇ ਤੋਂ 50 ਵਾਰੀ ਕਹਾ ਲਓ, ਪਰ ਇਹ ਪੁੱਛੋ ਕੁਲਵੰਤ ਸਿੰਘ ਨੂੰ ਵੀ ਕਿਸੇ ਦਾ ਕੀਤਾ ਵੀ ਹੈ। ਪੜ੍ਹਨਾ ਵੀ ਸੌਖਾ, ਪਰ ਦੇਖਣਾ ਵੀ ਪ੍ਰੈਕਟੀਕਲੀ ਕੀਤਾ ਕਿ ਨਹੀਂ ਕੀਤਾ। ਮੈਂ ਅੱਜ ਸ਼ਾਮ ਨੂੰ ਦੋਨਾਂ ਕੈਂਪਾਂ 'ਚ 1200-1400 ਬੰਦੇ ਨੂੰ ਜੇ ਚੈੱਕਅਪ ਕਰਤਾ, ਦਵਾਈਆਂ ਦਾ ਲੰਗਰ ਲਾਤਾ, ਤੇ ਹਰ ਰੋਜ਼ ਦਾ ਕੰਮ ਹੈ। ਐਂਡ ਕੁਲਵੰਤ ਸਿੰਘ ਜਿੱਦਣ ਮਰ ਗਿਆ ਤੇ ਫਿਰ ਵੀ ਚੱਲੂ ਸਿਸਟਮ। ਆ ਸੁਣ, ਮੌਤ ਤੋਂ ਬਾਅਦ ਵੀ ਚੱਲੂਗਾ, ਮੇਰੀ ਮੌਤ ਤੋਂ ਬਾਅਦ ਵੀ ਚੱਲੂਗਾ। ਇੰਨਾ ਫੰਡ ਇਕੱਠਾ ਕਰ ਦੇਣਾ, ਉਹਦੇ ਵਿਆਜ ਨਾਲ ਹੀ ਚੱਲੀ ਜਾਣਾ। ਬਹੁਤ ਅਮੀਰ ਆ ਸਾਡੀ ਸੰਸਥਾ, ਸਾਨੂੰ ਕੋਈ ਚੀਜ਼ ਦੀ ਘਾਟ ਨਹੀਂ, ਕਿਉਂਕਿ ਮੇਰਾ ਗੁਰੂ ਸਾਹਿਬ ਹੈ, ਉਹ ਆਪੇ ਭਰ ਦਿੰਦਾ। ਇੱਕ ਸਾਧੂ ਸੰਤ ਅੱਖਾਂ ਤੋਂ ਅੰਨ੍ਹਾ ਸੀ ਇੰਗਲੈਂਡ 'ਚ, ਉਹਨੇ ਪਿਛਲੇ 3 ਮਹੀਨੇ ਹੋ ਗਏ ਮੈਨੂੰ ਬੁਲਾਇਆ। ਮੇਰੇ ਘਰ ਵਾਲੀ ਕਹਿੰਦੀ, ਬਾਬਾ ਜੀ ਫੋਨ ਆਉਂਦਾ ਵੀ ਬੜੇ ਬਿਮਾਰ ਜਿਹੇ ਲੱਗਦੇ ਆ, ਵੀ ਤੈਨੂੰ ਮਿਲਣਾ ਚਾਹੁੰਦੇ ਆ। ਉਹ ਮੇਰੇ ਸ਼ਹਿਰ ਤੋਂ, ਮੈਂ ਸਕਾਟਲੈਂਡ ਵਾਲੇ ਪਾਸੇ ਤੇ ਉਹ ਬਰਮਿੰਘਮ ਸ਼ਹਿਰ ਆ, ਉੱਥੇ ਨਜ਼ਦੀਕ ਰਹਿੰਦੇ ਸੀਗੇ। ਉਹ ਸਾਧੂ ਸੰਤ ਦਾ ਗੁਰੂ ਵੀ ਅੰਨਾ ਸੀ, ਉਹ ਖੁਦ ਵੀ ਅੰਨੇ ਆ। ਤੇ ਮੈਂ ਗਿਆ, ਕਹਿੰਦੇ ਬੇਟਾ ਮੈਂ ਤੈਨੂੰ ਮਹੀਨੇ ਤੋਂ ਲੱਭ ਰਿਹਾ। ਮੈਂ ਕਿਹਾ ਜੀ ਮਾਫੀ ਚਾਹੁੰਦਾ, ਮੈਂ ਆਸਟ੍ਰੇਲੀਆ ਗਿਆ ਸੀ। ਤੇ ਮੇਰੇ 15 ਕਰੋੜ ਝੋਲੀ 'ਚ ਪਾਤਾ ਉਹਨੇ। ਜਿਸ ਸਾਧੂ ਸੰਤ ਨੇ ਮੈਨੂੰ ਦੇਖਿਆ ਵੀ ਨਹੀਂ, ਤੇ ਇਹਦਾ ਮਤਲਬ ਗੁਰੂ ਸਾਹਿਬ ਨਾਲ ਹਨ ਮੇਰੇ। ਤੇ 100 ਬੈੱਡ ਦਾ ਹਸਪਤਾਲ ਅਨੰਦਪੁਰ ਸਾਹਿਬ 'ਚ ਖਾਲਸੇ ਦੇ ਪਿੰਡ ਬਣ ਰਿਹਾ, ਖਾਲਸੇ ਦੇ ਪਿੰਡ ਬਣ ਰਿਹਾ 100 ਬੈੱਡ ਦਾ ਹਸਪਤਾਲ। ਉਸ 4 ਏਕੜ ਜ਼ਮੀਨ, 15 ਕਰੋੜ ਮੇਰੀ ਝੋਲੀ 'ਚ ਪਾਤਾ। ਮੈਂ ਉਹਦੇ ਘਰ ਵਾਲੀ ਨੂੰ ਦੱਸਿਆ ਵੀ ਮੈਂ ਕਿਹਾ ਉਹ ਸਾਧੂ ਸੰਤ ਅੱਖਾਂ ਤੋਂ ਅੰਨੇ ਆ ਤੇ ਮੈਨੂੰ ਤਾਂ ਦੇਖਿਆ ਵੀ ਨਹੀਂ। ਤੇ ਮੈਂ ਕਿਹਾ ਬਾਬਾ ਜੀ, ਕਹਿੰਦਾ ਪੁੱਤ ਤੂੰ ਮੇਰਾ ਵਾਰਸ ਹੈ, ਪਤਾ ਨਹੀਂ ਕਿੰਨੀ ਜ਼ਿਆਦਾ ਸਭ ਮੇਰੇ ਨਾਲ ਕਰਾਤੀ। ਮੈਂ ਕਿਹਾ ਨਹੀਂ, ਕੈਂਸਰ ਨਾ ਕਰਾਓ, ਮੈਂ ਵੀ ਬੇਈਮਾਨ ਨਾ ਹੋ ਜਾ ਕਿ ਮੈਂ ਵੀ ਉਸ ਮਿੱਟੀ ਦਾ ਜਿੱਥੋਂ ਦੀ ਸਾਰੀ ਸਿੱਖ ਕੌਮ ਇਸ ਵੇਲੇ, ਸਾਰੀ ਤਾਂ ਨਹੀਂ ਕਹੂੰ, ਸਾਰੀ ਲੀਡਰਸ਼ਿਪ ਕਹੂੰਗਾ।
ਸਰ, ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਸਪਤਾਲ ਬਣਾਇਆ ਗਿਆ ਵੱਲਾ, ਉਹਨੂੰ ਕਿਸ ਤਰ੍ਹਾਂ ਵੇਖਦੇ ਸੀ ਕੈਂਸਰ ਦਾ?
ਜੀ ਮੈਂ ਦੇਖਦਾ ਮੈਂ ਕੀ ਕਰ ਰਿਹਾ, ਮੈਨੂੰ ਇਹ ਨਹੀਂ ਪਤਾ ਇਹ ਕੀ ਕਰ ਰਿਹਾ ਤੇ ਇਹ ਕੀ ਕਰ ਰਿਹਾ। ਮੈਨੂੰ ਪੁੱਛ ਮੈਂ ਕੀ ਕਰ ਰਿਹਾ ਤੇ ਮੇਰਾ ਪਲਾਨ ਕੀ ਆ ਅਗਲਾ।
ਨੈਕਸਟ ਪਲਾਨ ਕੀ ਹੈ?
ਮੇਰਾ ਜੀ ਅਸੀਂ 50 ਕਰੋੜ ਇੱਥੇ ਲਾਤਾ ਜਲੰਧਰ 'ਚ, 25 ਕਰੋੜ ਤੁਸੀਂ ਸੁਣਿਆ ਹੋਣਾ ਬਾਬਾ ਨੰਦ ਸਿੰਘ ਜਗਰਾਉਂ ਦੇ ਕੋਲੇ ਮੋਗਾ, 25 ਕਰੋੜ ਉੱਥੇ ਲੱਗ ਗਿਆ ਤੇ 100 ਕਰੋੜ ਦਾ ਸਾਡਾ ਪ੍ਰੋਜੈਕਟ ਅਨੰਦਪੁਰ ਸਾਹਿਬ 'ਚ ਹੈ। ਐਂਡ ਮੇਰੀ ਉਹਦੀ ਮੈਨੂੰ ਆਮਦਨ ਰੁਪਈਆ ਨਹੀਂ ਹੋਣੀ। ਬਾਣੀਆਂ ਤਾਂ ਇੱਕ ਕਦਮ ਨਹੀਂ ਪੱਟਦਾ ਨਾ ਜੇ ਕੋਈ ਆਮਦਨ, ਬਾਣੀਆਂ ਥੱਪੜ ਵੀ ਨਹੀਂ ਮਾਰਦਾ ਜੇ ਫਾਇਦਾ ਨਾ ਹੋਵੇ। ਅਸੀਂ ਗੁਰੂ ਦੇ ਭਾਣੇ 'ਚ ਰਹਿਣ ਵਾਲੀ ਸਿੱਖ ਕੌਮ ਹੈ, ਉਹ ਸਿਰਫ ਜਾਗਰਤਾ ਲਈ ਆ, ਕੈਂਸਰ ਦੇ ਟੈਸਟਾਂ ਲਈ ਆ ਵੀ ਕੈਂਸਰ ਨੂੰ ਪਹਿਲੀ ਸਟੇਜ 'ਚ ਫੜਿਆ ਜਾਵੇ ਫੇਰ ਹੀ ਜ਼ਿੰਦਗੀ ਹੈ। ਜੇ ਦੂਜੀ ਸਟੇਜ ਜਾਂ ਤੀਜੀ ਸਟੇਜ 'ਚ ਕੈਂਸਰ ਚਲਾ ਜਾਏ, ਭਾਵੇਂ ਇੰਗਲੈਂਡ ਲੈ ਕੇ ਆ ਜਾਓ, ਅਸੀਂ ਕੁਛ ਨਹੀਂ ਕਰ ਸਕਣਾ।
ਸਰ, ਪਹਿਲੀ ਸਟੇਜ ਤੇ ਸੀ ਕੀ ਸਿੰਪਟਮ ਹੈਗੇ?
ਪਹਿਲੀ ਸਟੇਜ ਦੇ ਅੱਜ ਕੈਂਪ ਜਾ ਘਰ ਵਾਲੀ ਨੂੰ ਲੈ ਕੇ ਤੇ ਡਾਕਟਰ ਦੱਸ ਦੇਣਗੇ। ਇਹੀ ਤਾਂ ਮੇਰੀ ਲੜਾਈ ਹੈ ਪੰਜਾਬ ਨਾਲ ਵੀ ਤੁਸੀਂ ਘਰਾਂ ਤੋਂ ਆਣ ਕੇ ਚੈੱਕਅਪ ਕਰਾਓ, ਵੀ ਤੁਹਾਨੂੰ ਪਤਾ ਲੱਗੂਗਾ ਕੀ ਕੀ ਲੱਛਣ ਹੈ। ਠੀਕ ਆ। ਹਾਂ, ਇੱਕ ਘਰਾਂ ਚੋਂ ਜਦੋਂ ਗੁਰੂ ਸਾਹਿਬ ਨੇ ਪਹਿਲੀ ਦੇਗ ਬਣਾਈ ਸੀ ਨਾ ਕੜਾਹ ਪ੍ਰਸ਼ਾਦ ਦੀ, ਉਦੋਂ ਖੰਡ ਹੈ ਨਹੀਂ ਸੀਗੀ, ਉਦੋਂ ਗੁੜ ਦੀ ਬਣਾਈ ਸੀਗੀ। ਠੀਕ ਹੈ। ਖੰਡ ਤੋਂ ਬਚ ਜਾਓ, ਚਿੱਟੀ ਖੰਡ ਤੋਂ ਬਚ ਜਾਓ। ਉਦੋਂ ਖੰਡ ਹੈ ਨਹੀਂ ਸੀ ਜਦੋਂ ਗੁਰੂ ਸਾਹਿਬ ਨੇ ਪਹਿਲੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਸੀ। ਅਸੀਂ ਖੰਡ ਫਸਾਤੀ ਵਿੱਚ ਚਿੱਟੀ। ਜਿਹੜੀ ਖੰਡ ਹੈ ਬਹੁਤ ਭੈੜੀ ਹੈ, ਇੱਕ ਤਾਂ ਸ਼ੂਗਰ ਦੀ ਬਿਮਾਰੀ ਹੈ, ਦੂਜੀ ਜਿਹੜੇ ਕੈਂਸਰ ਦੇ ਸੈੱਲ ਸਾਰਿਆਂ ਦੇ ਪਏ ਆ, ਜਿਵੇਂ ਗੈਸ ਦਾ ਸਿਲੰਡਰ ਨਹੀਂ ਪਿਆ ਹੁੰਦਾ ਰਸੋਈ 'ਚ, ਉਹ ਕੁਛ ਨਹੀਂ ਕਹਿੰਦਾ ਜਿੰਨਾ ਚਿਰ ਆਪਾਂ ਉਹਨੂੰ ਤੀਲੀ ਨਾ ਲਾਈਏ, ਗੈਸ ਕੁਛ ਨਹੀਂ ਕਹਿੰਦੀ। ਇਵੇਂ ਆਪਣੇ ਅੰਦਰ ਵੀ ਕੈਂਸਰ ਪਿਆ ਸਾਰਿਆਂ ਦੇ, ਉਹ ਸੁੱਤਾ ਪਿਆ, ਉਹਨੂੰ ਜਗਾਉਂਦਾ ਪਤਾ ਕੌਣ ਹੈ? ਜਿਵੇਂ ਹੁਣ ਧੁੰਦ ਜੀ ਪਈ ਸੀ ਆ ਪਿਛਲੇ 4 ਦਿਨ, ਇੱਕ ਦਿਨ ਮੈਂ ਵੀ 8 ਕੱਪ ਚਾਹ ਦੇ ਪੀ ਗਿਆ, 2 ਚਮਚੇ ਖੰਡ ਦੇ ਮੈਂ ਗਿਣੇ, ਮੈਂ ਕਿਹਾ ਕੌਲੀ ਕੁਲਵੰਤ ਸਿੰਘ ਤੂੰ ਖੰਡ ਦੀ ਖਾ ਗਿਆ ਅੱਜ, ਤੇ ਦੁਨੀਆ ਨੂੰ ਸਮਝਾ ਰਿਹਾ। ਠੰਡ ਜਿਹਦੇ ਘਰ ਜਾਵਾਂ ਚਾਹ, ਮੈਂ ਰੋਕਾਂ ਯਾਰ ਖੰਡ ਮਿੱਠਾ ਘੱਟ ਪਾਓ, ਤੇ ਆਪੇ ਤੇ ਬੇਬੇ ਫਿਰ ਐਂ ਹੀ ਪਾਉਂਦੀ ਆ ਨਾ। ਸਾਡੇ ਪਿੰਡ ਵਾਲੀ ਬੇਬੇ ਚਮਚੇ ਨਾਲ ਨਹੀਂ ਖੰਡ ਪਾਉਂਦੀ, ਉਹ ਐਂ ਪਾਉਂਦੀ ਆ ਭਰ ਕੇ ਮੁੱਠੀ, ਰਾਈਟ।
ਇਸ ਕਰਕੇ ਮੈਂ ਭਰਾਵਾ ਉਨੀ 6 ਮਹੀਨਿਆਂ ਚ ਖੰਡ ਨਹੀਂ ਪੀਤੀ ਜਿੰਨੀ ਮੈਨੂੰ ਤੁਸੀਂ ਇੱਕ ਦਿਨ ਚ ਪਿਆਤੀ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਤੁਹਾਡਾ ਜਿਹੜਾ ਮਾਹੌਲ ਹੈ ਇਹਨੂੰ ਠੀਕ ਕਰੋ, ਖੰਡ ਵਾਲੇ ਨੂੰ, ਮਠਿਆਈਆਂ, ਤਲੀਆਂ ਚੀਜ਼ਾਂ ਤੇ ਕੈਂਸਰ ਤੇ ਕਾਫੀ ਨੱਥ ਪੈ ਜੂ। ਹਾਂ, ਬੀਬੀਆਂ ਭੈਣਾਂ ਨੂੰ ਕਹਿੰਦਾ, ਮੇਰੀ ਮਾਂ ਨੇ ਮੈਨੂੰ ਛਾਤੀ ਤੋਂ ਦੁੱਧ ਪਿਆਇਆ ਸੀਗਾ ਨਾ, ਤੁਸੀਂ ਪਿਆਇਆ ਕਰੋ। ਇਹ ਦੁੱਧ ਕੀ ਬੱਚੇ ਲਈ ਬਣਾਇਆ ਨਾ, ਕੀ ਇਹਦੇ ਖੰਡ ਪਾਉਣੀ ਪੈਂਦੀ ਹੈ? ਨਹੀਂ। ਕੀ ਇਹਨੂੰ ਤੱਤਾ ਕਰਨਾ ਪੈਂਦਾ? ਨਹੀਂ। ਅਕਾਲ ਪੁਰਖ ਖੰਡ, ਮਿੱਠਾ, ਤੱਤਾ, ਠੰਡਾ ਕਰਕੇ ਪੀ। ਜਦੋਂ ਮਾਂ ਸਾਡੀ ਮਰਜ਼ੀ ਸਾਡੇ ਮੂੰਹ 'ਚ ਪਾ ਦਿੰਦੀ ਸੀ। ਆ ਜਿਹੜੀਆਂ ਮੇਰੀਆਂ ਭੈਣਾਂ ਫੈਸ਼ਨ 'ਚ ਪੈ ਕੇ, ਤੇ ਜੇ ਦੁੱਧ ਨਾ ਨਿਕਲੂ ਛਾਤੀ 'ਚੋਂ, ਜੇ ਮੱਝ ਸੂੰਦੀ ਆ ਘਰੇ, ਹੋਰ ਦੇਸੀ ਤਰੀਕੇ ਨਾਲ ਸਮਝਾਉਣਾ, ਕਿਸਾਨ ਦਾ ਬੇਟਾ ਮੈਂ, ਮੱਝ ਦੇ ਥਣਾਂ 'ਚੋਂ ਜੇ ਬੌਹਲੀ ਨਾ ਕੱਢੀਏ, ਮੱਝ ਤੋਂ ਬੈਠਾ ਨਹੀਂ ਜਾਂਦਾ, ਫਿਰ ਉਹਦਾ ਬੱਚਾ ਚੁੰਘਦਾ। ਐਵੇਂ ਹੀ ਇਹ ਬੱਚਾ, ਛੋਟਾ ਬੱਚਾ ਜਿਹੜਾ ਪੈਦਾ ਕੀਤਾ, ਜਿਹਨੂੰ ਜਨਮ ਦਿੱਤਾ, ਉਹ ਚੁੰਘਦਾ। ਜੇ ਦੁੱਧ ਨਿਕਲੂ ਛਾਤੀ 'ਚੋਂ ਫਿਰ ਉਹਨੂੰ ਇੱਕ ਰਿਲੀਫ ਮਿਲਦਾ। ਜੇ ਨਾ ਕੱਢੋਗੇ ਗੰਢਾਂ ਬਣਨੀਆਂ, ਕੱਲ੍ਹ ਨੂੰ ਛਾਤੀ ਕੱਟੋਗੇ ਤੇ 4 ਮਹੀਨਿਆਂ 'ਚੋਂ ਕੈਂਸਰ ਆ ਜਾਂਦਾ। ਇਹਦਾ ਮਤਲਬ ਗੁਰੂ ਸਾਹਿਬ ਨੇ ਨਹੀਂ ਧੱਕਾ ਕੀਤਾ, ਅਸੀਂ ਖੁਦ ਜ਼ਿੰਮੇਦਾਰ ਹਾਂ।
ਪਾਣੀ ਹੇਠਲਾ ਪੱਧਰ ਸਾਡਾ ਬਹੁਤ ਨੀਵਾਂ ਜਾ ਚੁੱਕਾ ਧਰਤੀ।
ਉਹ ਜੀ ਉਹ ਤਾਂ ਸੈਂਟਰ ਗਵਰਨਮੈਂਟ ਨੂੰ ਪੁੱਛੋ, ਪੰਜਾਬ ਭਗਵੰਤ ਮਾਨ ਜੀ ਨੂੰ ਪੁੱਛੋ ਵੀ ਉਹਦਾ ਕੀ ਪ੍ਰਬੰਧ ਕਰੀਏ, ਕਿਸਾਨਾਂ ਨੂੰ ਫਸਲਾਂ ਦਾ ਹੱਲ ਦਿੱਤੋ, ਜੋ MSP ਦਾ ਰੌਲਾ ਹੈ, ਇਹਨਾਂ ਦੀ ਬਾਂਹ ਫੜੋ ਆਣ ਕੇ ਵਿਚਾਰਿਆਂ ਦੀ, ਇਹਨਾਂ ਦੀ ਗੱਲ ਵੀ ਸੁਣੋ ਆਣ ਕੇ। ਕਿਸੇ ਵੀ ਕੋਈ ਬੰਦਾ ਰੌਲਾ ਇੱਥੇ ਪਾ ਕੇ ਗਾਲਾਂ ਕੱਢੀ ਜਾਂਦਾ ਉੱਤੇ, ਉਹਨੂੰ ਕਹਿ ਥੱਲੇ ਉਤਰ ਜਾ, ਤੇਰਾ ਕੀ ਦੁੱਖ ਹੈ। ਉਹਨਾਂ ਦੇ ਵਿੱਚ ਆਣ ਕੇ ਬੈਠੋ, ਉਹਨਾਂ ਨੂੰ ਪੁੱਛੋ ਐਂਡ ਕੋਈ ਹੱਲ ਨਿਕਲੇ। ਉਹ ਗੱਲਬਾਤ ਬੜੀ ਵੱਡੀ ਚੀਜ਼ ਹੁੰਦੀ ਹੈ ਐਂਡ ਉਹਦਾ ਮਸਲੇ ਦਾ ਹੱਲ ਹੋ ਜਾਂਦਾ। ਐਂਡ ਮੈਂ ਤਾਂ ਕਿਸਾਨ ਵੀਰਾਂ ਨੂੰ ਇੱਕ ਸਲਾਹ ਦੇ ਜਾਂਦਾ ਯਾਰ, ਸਾਦੇ ਵਿਆਹ ਕਰਨ ਲੱਗ ਜੋ ਪੰਜ ਬੰਦਿਆਂ ਨਾਲ ਗੁਰਦੁਆਰੇ, ਇੱਕ ਮੈਰਿਜ ਪੈਲਸਾਂ ਤੋਂ ਘਰੇ ਜਾਓ ਮੁੜੋ, ਠੀਕ ਹੈ। ਇਹ ਮੈਰਿਜ ਪੈਲਸਾਂ ਨੇ ਸਾਨੂੰ ਪੱਟਤਾ, ਇਹ ਇੱਕ ਦੋ ਕਿੱਲਾ ਸਾਡੇ ਬਕਾ ਦਿੰਦੇ ਆ। ਇੱਕ ਮਰਨੇ ਸਾਦੇ ਕਰ ਲਓ, ਆ ਮਾਂ ਮਰ ਗਈ ਜਲੇਬੀਆਂ ਕਿਉਂ ਪਕਾਉਂਦੇ ਆ ਬਈ? ਦੋ ਕੰਮ ਸਾਦੇ ਕਰ ਲਓ, ਸਿੱਖ ਕੌਮ ਨੂੰ ਕੋਈ ਨਹੀਂ ਮਾਰ ਸਕਦਾ। ਲਿਖ ਲਓ ਚਿੱਟੇ ਕਾਗਜ਼ ਤੇ ਸਾਈਨ ਕਰ ਦੇਣਾ। ਨਾ ਸਾਡੀ ਲੀਡਰਸ਼ਿਪ ਨੇ ਸਾਨੂੰ ਕੁਛ ਦੇਣਾ, ਇਹ ਤਾਂ ਸਾਡੀ ਦਵਾਈ ਵੀ ਖਾ ਜਾਂਦੇ ਆ, ਇੱਕ ਖਾ ਜਾਂਦੇ ਆ ਨਾ, ਬਾਹਰ ਹੀ ਵੇਚ ਦਿੰਦੇ ਆ। ਹੈਂ, ਪੁੱਛਿਆ ਕਿਤੇ ਲੀਡਰਾਂ ਨੂੰ ਆ ਸਵਾਲ ਜਿਹੜਾ ਕੁਲਵੰਤ ਸਿੰਘ ਨੂੰ ਪੁੱਛ ਰਹੇ ਹੋ ਤੁਸੀਂ? ਪੁੱਛਿਓ ਕਿ ਦਵਾਈ ਤਾਂ ਛੱਡ ਦਿਆ ਕਰੋ, ਸੜਕਾਂ ਖਾ ਜਾਓ, ਪੁਲ ਖਾ ਜਾਓ, ਜੋ ਮਰਜ਼ੀ ਖਾ ਜਾਓ, ਗਰੀਬ ਦੀ ਦਵਾਈ ਤਾਂ ਛੱਡ ਦਿਓ। ਵਿਆਹ ਤੇ ਮਰਨੇ ਸਾਦੇ ਕਰ ਲਓ, ਸਿੱਖ ਕੌਮ ਨੂੰ ਕੋਈ ਨਹੀਂ ਮਾਰ ਸਕਦਾ। ਧੰਨਵਾਦ।
ਅੰਗਰੇਜ਼ ਸਿੰਘ ਜੀ, ਜਿਹੜਾ ਅੱਜ ਤੁਹਾਡੇ ਕੈਂਪ ਲੱਗਾ ਕੈਂਸਰ ਦਾ, ਕਿਸ ਤਰ੍ਹਾਂ ਇਹ?
ਇਹ ਜੀ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹ ਡਾਕਟਰ ਸਾਹਿਬ ਨੇ, ਕੁਲਦੀਪ ਧਾਲੀਵਾਲ ਇਹਨਾਂ ਦਾ ਸ਼ਾਇਦ ਨਾਂ, ਤੇ ਇਹ ਬਹੁਤ ਵਧੀਆ ਉਪਰਾਲਾ ਵਾ। ਪਰ ਪਿੰਡ ਨੇ ਉਹਨਾਂ ਜਿਹੜਾ ਅਵੇਅਰਨੈਸ ਵੀ ਕਰਾਈ ਸੀ ਇਹਨਾਂ ਨੂੰ, ਪਰ ਇਹਨਾਂ ਪੂਰਾ ਧਿਆਨ ਨਹੀਂ ਦਿੱਤਾ, ਲੋਕੀ ਆਏ ਨਹੀਂ ਰਹੇ। ਪਤਾ ਨਹੀਂ ਕੀ ਲੋਕਾਂ ਦੇ ਮਨ 'ਚ ਡਰ ਆ, ਖੌਫ ਆ। ਹੁਣ ਯਤਨ ਕਰ ਰਹੇ ਆ ਵੀ ਲੋਕਾਂ ਨੂੰ ਘਰਾਂ ਦੇ ਵਿੱਚੋਂ ਵੀ ਕੱਢ ਕੇ ਲਿਆਈਏ।
ਇਹਦੇ ਵਿੱਚ ਸਾਰੇ ਟੈਸਟ ਫ੍ਰੀ, ਫਿਰ ਵੀ ਕਿਉਂ ਨਹੀਂ ਲੋਕ ਪਹੁੰਚੇ ਚੰਗੀ ਤਰ੍ਹਾਂ?
ਇਹਦੇ ਵਿੱਚ ਅਸਲ ਇਹਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਲੋਕਲ ਲੀਡਰ ਆ, ਇਹ ਚਾਹੁੰਦੇ ਆ ਵੀ ਜਿਹੜਾ ਆਮ ਬੰਦਾ ਕੋਈ ਕੈਂਪ ਲਾਉਂਦਾ ਵਾ ਕਿਸੇ ਦਾ, ਭਾਵੇਂ ਉਹ ਭਲਾ ਹੀ ਕਰਦਾ ਹੋਵੇ, ਤੇ ਸਾਨੂੰ ਪੁੱਛ ਕੇ ਸਾਰਾ ਕੰਮ ਕੀਤਾ ਜਾਵੇ ਤੇ ਸਾਨੂੰ ਉੱਥੇ ਚੀਫ ਗੈਸਟ ਰੱਖਿਆ ਜਾਵੇ, ਨਹੀਂ ਤੇ ਲੋਕਾਂ ਨੂੰ ਜਿਹੜਾ ਗਲਤ ਪ੍ਰਚਾਰ ਕਰਕੇ ਤੇ ਆਉਣੋਂ ਰੋਕਦੇ ਆ।
ਪਰ ਇਹਨਾਂ ਵਿੱਚ ਤਾਂ ਜਿਹੜੇ ਆਪਾਂ ਰਸਾਇਣਿਕ ਖਾਦਾਂ ਖੇਤਾਂ ਵਿੱਚ ਵਰਤਦੇ, ਇਹ ਵੀ ਇੱਕ ਜ਼ਹਿਰ ਹੀ ਆ।
ਪਰ ਇਹ ਕਿਸਾਨਾਂ ਦੀ ਹੁਣ ਮਜਬੂਰੀ ਬਣ ਗਈ। ਕਿਸਾਨ ਨੇ ਕਿਤੇ ਯੂਰੀਆ ਜਾਂ DAP ਖੁਦ ਥੋੜ੍ਹਾ ਤਿਆਰ ਕੀਤੀ ਸੀ ਪਹਿਲਾਂ। ਅਸੀਂ ਤੇ ਆਪਣੀ ਰਵਾਇਤੀ ਖੇਤੀ ਕਰਦੇ ਹਾਂ। ਸਰਕਾਰ ਉਦੋਂ ਜਦੋਂ ਹਿੰਦੁਸਤਾਨ ਭੁੱਖਾ ਮਰਦਾ ਸੀ, ਇਹਨਾਂ ਸਾਨੂੰ ਬਾਹਰੋਂ ਲਿਆ ਲਿਆ ਕੇ ਤੇ ਆ ਦਿੱਤੀਆਂ ਸਾਰੀਆਂ ਰਸਾਇਣਿਕ ਖਾਦਾਂ। ਉਦੋਂ ਸਾਨੂੰ ਕਿਸਾਨ ਨੂੰ ਅੰਨਦਾਤਾ ਕਹਿੰਦੇ, ਹੁਣ ਸਾਨੂੰ ਆਂਹਦੇ ਸਾਡੀ ਲੋੜ ਹੀ ਨਹੀਂ, ਜਾਓ ਦਫਾ ਮਰੋ।
ਪਰ ਕੈਂਸਰ ਦਾ ਕਾਰਨ ਵੀ ਕਹਿੰਦੇ ਖੇਤਾਂ 'ਚ ਜਿਹੜੀ ਆਪਾਂ ਖਾਦਾਂ ਵਾਹੁੰਦੇ
ਕੈਂਸਰ ਦਾ ਇੱਕ ਕਾਰਨ ਨਹੀਂਗਾ ਜੀ, ਕੈਂਸਰ ਦੇ ਕਾਰਨ ਬਹੁਤ ਆ। ਆੜੀਆਂ ਕੋਲਡ ਡਰਿੰਕਾਂ ਬਣਦੀਆਂ, ਸਾਰਾ ਕੁਝ ਬਣਦਾ, ਇਹ ਤੇ ਸਰਕਾਰ ਦੇ ਹੱਥੀਂ ਬਣਦਾ।
ਜੇ ਪਾਣੀ ਜ਼ਹਿਰੀਲਾ ਹੋ ਗਿਆ ਤਾਂ ਅਸੀਂ ਇਹਦੇ ਵਿੱਚ ਕੁਝ ਪਾਇਆ ਥੋੜੀ। ਸਾਨੂੰ ਤੇ ਜਿਹੜੀ ਇਹਨਾਂ ਰਸਾਇਣਿਕ ਖਾਦ ਸਰਕਾਰਾਂ ਨੇ ਦਿੱਤੀ ਉਹ ਹੀ ਪਾਈ ਸੀ, ਘਰ ਥੋੜੀ ਬਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਦਾ ਕੈਂਪ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਵਰਲਡ ਕੇਅਰ ਕੈਂਸਰ ਦਾ ਆਪਣਾ ਕੈਂਪ ਆ ਤੇ ਇਹ ਪੂਰੀ ਦੁਨੀਆ ਦੇ ਵਿੱਚ ਚੱਲਦਾ ਹੈ ਤੇ ਉਹਦੇ ਵਿੱਚ ਆਪਣਾ ਪਿੰਡ ਦਾ ਵੀ, ਪਿੰਡ ਬੰਡਾਲਾ ਦਾ ਵੀ ਨੰਬਰ ਲੱਗਾ ਜੀ।
ਸਰ, ਜਿਸ ਤਰ੍ਹਾਂ ਕਿ ਲੋਕ ਇੱਥੇ ਮੁਫਤ ਜਿਹੜਾ ਵਾ ਕੈਂਪ ਲੱਗਾ ਹੋਇਆ ਵਾ, ਪਰ ਜਿੰਨਾ ਰਸ਼ ਚਾਹੀਦਾ ਓਨਾ ਰਸ਼ ਨਹੀਂ ਹੈਗਾ, ਕੀ ਕਹਿਣਾ ਇਸ ਚੀਜ਼ ਨੂੰ ਮੰਨਦੇ ਤੁਸੀਂ?
ਇਹ ਅਵੇਅਰਨੈਸ ਦੀ ਬਹੁਤ ਹੀ ਲੋੜ ਆ ਜੀ। ਇੱਕ ਨੌਲੇਜ ਨਾ ਹੋਣ ਕਰਕੇ ਲੋਕਾਂ ਨੂੰ ਤੇ ਇਹ ਰਸ਼ ਦੇ ਵਿੱਚ ਜਿਹੜਾ ਇਕੱਠ ਜਿਹੜਾ ਘੱਟ ਹੁੰਦਾ ਜੀ।
ਜੇ ਪ੍ਰਾਈਵੇਟ ਟੈਸਟ ਆਪਾਂ ਕਰਵਾਉਂਦੇ, ਘੱਟੋ ਘੱਟ 20,000 ਰੁਪਈਆ ਇਹਨਾਂ ਟੈਸਟਾਂ ਦਾ ਲੱਗਦਾ ਤੇ ਇੱਥੇ ਫ੍ਰੀ ਆ, ਫਿਰ ਵੀ ਨਹੀਂ ਲੋਕ ਪਹੁੰਚੇ, ਕੀ ਗੱਲ?
ਬਿਲਕੁਲ ਜੀ ਬਿਲਕੁਲ। ਜਦੋਂ ਇਹ ਕਿਤੇ ਬਿਮਾਰੀ ਆ ਜਾਂਦੀ ਹੈ, ਫਿਰ 30-30, 35-35 ਹਜ਼ਾਰ ਦਾ ਬਹੁਤ ਹੀ ਦੂਰ ਜਾ ਕੇ ਟੈਸਟ ਹੁੰਦਾ ਵਾ, ਜਿਵੇਂ ਕਿ ਚੰਡੀਗੜ੍ਹ ਲਾ ਲਓ, ਫਿਰ ਫਰੀਦਕੋਟ ਲਾ ਲਓ, ਉੱਥੇ ਲਾਈਨਾਂ 'ਚ ਵੀ ਲੱਗਣਾ ਪੈਂਦਾ ਵਾ ਤੇ ਬਹੁਤ ਹੀ ਮੁਸ਼ਕਿਲ ਤੇ ਬੜੀਆਂ ਮਹਿੰਗੇ ਮਹਿੰਗੇ ਟੈਸਟ ਵਾ, ਜਿਹੜੇ ਬਿਲਕੁਲ ਫ੍ਰੀ ਆ। ਇਹ ਲੋਕਾਂ ਨੂੰ ਚਾਹੀਦਾ ਵਾ ਵੱਧ ਤੋਂ ਵੱਧ ਸਹਿਯੋਗ ਦਿਆ ਕਰਨ ਕੈਂਪ ਦਾ ਤੇ ਵੱਧ ਤੋਂ ਵੱਧ ਇਹਦਾ ਲਾਭ ਉਠਾਇਆ ਕਰਨ।
ਕਿੰਨੇ ਪੇਸ਼ੈਂਟ ਆ ਚੁੱਕੇ ਜੀ?
ਦੇਖੋ, ਅੱਜ ਵਰਲਡ ਕੈਂਸਰ ਕੇਅਰ ਪਹੁੰਚੀ ਹੈ ਪਿੰਡ ਬੰਡਾਲਾ ਦੇ ਵਿੱਚ ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ 250 ਦੇ ਕਰੀਬ ਲੋਕਾਂ ਨੇ ਜਿਹੜਾ ਪਾਰਟਿਸਿਪੇਟ ਕੀਤੀ ਆ। ਔਰ ਰੋਜ਼ਾਨਾ ਦੀ ਤਰ੍ਹਾਂ ਜਿਹੜੀ ਵਰਲਡ ਕੈਂਸਰ ਕੇਅਰ ਕੰਮ ਕਰ ਰਹੀ ਹੈ ਕੈਂਸਰ ਅਵੇਅਰਨੈਸ ਤੇ ਅਰਲੀ ਡਿਟੈਕਸ਼ਨ ਦੇ ਉੱਤੇ, ਉਸੇ ਲੜੀ ਤਹਿਤ ਅੱਜ ਪਿੰਡ ਬੰਡਾਲਾ, ਜ਼ਿਲ੍ਹਾ ਅੰਮ੍ਰਿਤਸਰ 'ਚ ਪਹੁੰਚੇ ਹਾਂ। ਚਾਰ ਮੋਬਾਈਲ ਬੱਸਾਂ ਲੈ ਕੇ ਪਹੁੰਚੇ ਹੋਏ ਹਾਂ। ਅਪਰੋਕਸੀਮੇਟਲੀ ਕੋਈ 25 ਦੇ ਕਰੀਬ ਜਿਹੜਾ ਮੈਡੀਕਲ ਸਟਾਫ ਹੈਗਾ। ਇਹਦੇ 'ਚ ਕਈ ਕਿਸਮ ਦੀ ਟੈਸਟਿੰਗ ਕੀਤੀ ਜਾ ਰਹੀ ਹੈ, ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟ ਹੈਗਾ, ਬੱਚੇਦਾਨੀ ਦੀ ਜਾਂਚ ਵਾਸਤੇ ਟੈਸਟ ਹੈਗਾ, ਬੰਦਿਆਂ ਦੇ ਗਦੂਦਾਂ ਦੀ ਜਾਂਚ ਵਾਸਤੇ ਟੈਸਟ ਹੈਗਾ, ਮੂੰਹ ਤੇ ਗਲੇ ਦੀ ਜਾਂਚ ਹੈਗੀ ਹੈ, ਹੱਡੀਆਂ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਬਲੱਡ ਟੈਸਟ ਉਹ ਕੀਤੇ ਜਾ ਰਹੇ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਦਵਾਈਆਂ ਵੰਡੀਆਂ ਜਾ ਰਹੀਆਂ ਤੇ ਨਾਲ ਨਾਲ ਲਿਟਰੇਚਰ ਦਿੱਤਾ ਜਾ ਰਿਹਾ ਹੈ ਔਰ ਕੈਂਸਰ ਤੋਂ ਬਚਣ ਵਾਸਤੇ ਲੋਕਾਂ ਨੂੰ ਗਾਈਡ ਵੀ ਕੀਤਾ ਜਾ ਰਿਹਾ। ਕੁੱਲ ਮਿਲਾ ਕੇ ਕੈਂਸਰ ਦੀ ਜਾਂਚ ਅਤੇ ਜਾਣਕਾਰੀ ਦਾ ਕੈਂਪ ਹੈਗਾ ਔਰ ਕਾਫੀ ਲੋਕ ਜਿਹੜੇ ਇੱਥੇ ਪਾਰਟਿਸਿਪੇਟ ਕਰ ਰਹੇ ਆ ਔਰ ਮਕਸਦ ਸਾਡਾ ਇਹੀ ਹੁੰਦਾ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਤੰਦਰੁਸਤ ਲੋਕਾਂ ਦੀ ਜਿਹੜੀ ਜਾਂਚ ਕਰਦੇ ਆ ਔਰ ਲਗਾਤਾਰ ਜਿਹੜੀ ਕੰਪੇਨ ਚਾਲੂ ਹੁੰਦੀ ਹੈ।
ਸਰ, ਹੁਣ ਤੱਕ ਕੋਈ ਜਿੰਨੇ ਪੇਸ਼ੈਂਟ ਟੈਸਟ ਚੈੱਕ ਕੀਤੇ, ਉਹਨਾਂ ਵਿੱਚ ਕੈਂਸਰ ਦੇ ਕੋਈ ਆਇਆ ਪੇਸ਼ੈਂਟ?
ਸੈਂਪਲ ਜਿਹੜੇ ਆ ਅਸੀਂ ਲੈ ਲਏ ਆ ਜੀ। ਸੈਂਪਲ ਦਾ ਟਾਈਮ ਜਿਹੜਾ 10 ਦਿਨ ਦਾ ਹੁੰਦਾ ਆ। ਕੁਛ ਜਿਹੜੀ ਰਿਪੋਰਟਿੰਗ ਅੱਜ ਹੀ ਡਿਕਲੇਅਰ ਕਰ ਦਿੰਦੇ ਹੁੰਦੇ ਆ, ਕੁਛ ਜਿਹੜੀ ਆ 10 ਦਿਨ ਬਾਅਦ ਚ ਹੁੰਦੀ ਆ ਔਰ ਜਿਹੜੀ ਐਵਰੇਜ ਰਹਿੰਦੀ, ਕਿਉਂਕਿ ਸਾਡਾ ਜਿਹੜਾ ਕੰਮ ਹੁੰਦਾ ਨਾ ਤੰਦਰੁਸਤ ਲੋਕਾਂ ਨੂੰ ਜਾਂਚ ਕਰਨਾ ਹੁੰਦਾ, ਉਹਨਾਂ ਚੋਂ ਸਸਪੈਕਟਡ ਕੈਟਾਗਰੀ ਕੱਢਦੇ ਅਸੀਂ। ਉਹ ਪੋਜ਼ਿਟਿਵ ਨਹੀਂ ਹੁੰਦੇ, ਉਹ ਅਜੇ ਹੋ ਸਕਦਾ ਕੈਂਸਰ ਹੋਵੇ ਸਾਲ ਬਾਅਦ, 6 ਮਹੀਨੇ ਬਾਅਦ, ਤੇ ਉਹਨਾਂ ਲੋਕਾਂ ਨੂੰ ਅਸੀਂ ਉਹਨਾਂ ਦੇ ਰਹਿਣ ਸਹਿਣ ਦੇ ਨਾਲ, ਦਵਾਈਆਂ ਜਨਰਲ ਦੇ ਨਾਲ ਉਹਨੂੰ ਠੀਕ ਕਰ ਦਿੰਦੇ ਹਾਂ।
ਸਰ, ਕਿੰਨੇ ਪਰਸੈਂਟ ਤੱਕ ਕੈਂਸਰ ਆ ਰਿਹਾ? ਤੁਸੀਂ ਆਲਮੋਸਟ ਕਿਉਂਕਿ ਕਾਫੀ ਸਮੇਂ ਤੋਂ ਕੰਮ ਕਰ ਰਹੇ ਜੇ, ਜਿੰਨੇ ਕੈਂਪ ਲਾਉਂਦੇ ਇਹਦੇ ਵਿੱਚ ਕਿੰਨੇ ਪਰਸੈਂਟ ਲੋਕਾਂ ਨੂੰ ਕੈਂਸਰ ਨਿਕਲਦਾ?
ਦੇਖੋ ਜੀ, ਜਿਹੜੀ ਨੈਸ਼ਨਲ ਐਵਰੇਜ ਹੈਗੀ ਆ, 1 ਲੱਖ ਪਿੱਛੇ 100 ਬੰਦੇ ਨੂੰ ਕੈਂਸਰ ਹੁੰਦਾ ਹੈ ਤੇ ਜਿਹੜੀ ਪੰਜਾਬ ਦੀ ਐਵਰੇਜ ਹੈ ਇਹ ਵੀ ਲਗਭਗ ਇਹਦੇ ਬਰਾਬਰ ਹੀ ਹੈਗੀ ਆ, ਲੇਕਿਨ ਮਾਲਵੇ ਦੀ ਜਿਹੜੀ ਐਵਰੇਜ ਜ਼ਿਆਦਾ ਹੈਗੀ ਹੈ।
ਸੋ ਕੁੱਲ ਮਿਲਾ ਕੇ ਜਿਹੜੀ ਹੈ ਬਿਮਾਰੀ, ਇਹਦਾ ਵੱਡਾ ਕਾਰਨ ਇਹ ਵੀ ਹੈ ਕਿ ਅਸੀਂ ਖੁਦ ਜ਼ਿੰਮੇਵਾਰ ਹੈਗੇ। ਸਾਨੂੰ ਕੈਂਸਰ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ। ਕੈਂਸਰ ਦੇ ਬਾਰੇ ਕਈ ਲੋਕ ਗੱਲ ਨਹੀਂ ਕਰਨਾ ਚਾਹੁੰਦੇ, ਸੁਣਨਾ ਨਹੀਂ ਚਾਹੁੰਦੇ। ਅਕਸਰ ਉਹ ਲੋਕ ਜਿਹੜੇ ਆ ਲੇਟ ਹੋ ਜਾਂਦੇ। ਕੈਂਸਰ ਤੋਂ ਬਚ ਸਕਦੇ ਹਾਂ ਜੇ ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਹਾਸਲ ਕਰਾਂਗੇ, ਚੰਗਾ ਖਾਵਾਂਗੇ, ਆਪਣੇ ਸਰੀਰ ਨੂੰ ਤੰਦਰੁਸਤ ਰੱਖਾਂਗੇ, ਬਿਮਾਰ ਨਹੀਂ ਹੋਣ ਦੇਵਾਂਗੇ, ਤਾਂ ਅਸੀਂ ਬਿਮਾਰੀ ਤੋਂ ਦੂਰ ਰਹਿ ਸਕਦੇ ਹਾਂ। ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਕੈਮੀਕਲ ਦਾ ਹੈਗਾ, ਬਹੁਤ ਜ਼ਿਆਦਾ ਦਵਾਈਆਂ ਲੋਕਾਂ ਨੂੰ ਲੱਗਣਗੀਆਂ। ਸੋ ਬਚਣਾ ਚਾਹੁੰਦੇ ਹੋ ਤੇ ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਜ਼ਰੂਰ ਹਾਸਲ ਕਰੋ।
ਕੈਂਸਰ ਤੋਂ ਬਚਣ ਵਾਸਤੇ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ?
ਦੇਖੋ, ਪਹਿਲੀ ਗੱਲ ਤਾਂ ਸਿੰਪਟਮ ਹੈਗੇ ਆ, ਸਿੰਪਟਮ ਧਿਆਨ ਦੇਣ ਦੀ ਲੋੜ ਹੈਗੀ ਹੈ। ਜਿਵੇਂ ਸਾਡੇ ਸਰੀਰ 'ਤੇ ਕੋਈ ਗੰਢ ਹੈ, ਗਿਲਟੀ ਹੈ, ਜਿਹੜੀ ਤੇਜ਼ੀ ਨਾਲ ਵੱਡੀ ਹੋ ਗਈ, ਸਰੀਰ 'ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਮੂੰਹ 'ਚ ਕੋਈ ਛਾਲਾ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਮੂੰਹ ਥਾਣੀ ਰੇਸ਼ੇ ਰਾਹੀਂ ਖੂਨ ਆ ਰਿਹਾ, ਪਿਸ਼ਾਬ ਬਾਰ-ਬਾਰ ਆ ਰਿਹਾ, ਲੈਟਰਿਨ ਰਾਹੀਂ ਖੂਨ ਆ ਰਿਹਾ, ਭਾਰ ਘਟ ਰਿਹਾ, ਕਮਜ਼ੋਰੀ ਮਹਿਸੂਸ ਕਰਦੇ ਹੋ, ਲਗਾਤਾਰ ਬੁਖਾਰ ਰਹਿ ਗਿਆ। ਸੋ ਇਹ ਜਿਹੜੇ ਸਿੰਪਟਮ ਨੇ 10-12, ਇਹ ਵਾਚ ਕਰਨ ਦੀ ਲੋੜ ਹੈਗੀ ਹੈ। ਅਗਰ ਸਿੰਪਟਮ ਫੀਲ ਕਰੋ ਤੇ ਤੁਰੰਤ ਜਿਹੜੀ ਇਹਦੀ ਆਪਣੀ ਜਾਂਚ ਕਰਾਓ। ਔਰ ਇਹਦੇ ਨਾਲ ਨਾਲ ਚੰਗਾ ਖਾਓ, ਔਰਗੈਨਿਕ ਖਾਓ, ਸਮੇਂ ਸਿਰ ਖਾਓ, ਜੋ ਖਾਂਦੇ ਹੋ ਚਬਾ ਕੇ ਖਾਓ, ਪਾਣੀ ਦੀ ਮਾਤਰਾ ਪੂਰੀ ਰੱਖੋ, ਕਸਰਤ ਕਰੋ, ਆਪਣਾ ਦਿਮਾਗੀ ਬੋਝ ਘਟਾਓ, ਤੁਸੀਂ ਇੱਕ ਸੋਹਣੀ ਤੇ ਤੰਦਰੁਸਤ ਜਿਹੜੀ ਜ਼ਿੰਦਗੀ ਜੀ ਸਕਦੇ ਆ। ਇਹ ਫਲਸਫਾ ਹੈਗਾ ਲੰਮੀ ਜ਼ਿੰਦਗੀ ਜੀਣ ਦਾ। ਉਮੀਦ ਕਰਦੇ ਹਾਂ ਕਿ ਤੁਸੀਂ ਇਹਨੂੰ ਫੋਲੋ ਕਰੋਗੇ ਤੇ ਆਪਣਾ ਸਰੀਰ ਜਿਹੜਾ ਤੰਦਰੁਸਤ ਰੱਖੋਗੇ।
ਪਰ ਪਿੰਡ ਵਿੱਚ ਜਿੰਨੇ ਲੋਕ ਆਉਣੇ ਚਾਹੀਦੇ ਓਨੇ ਹੈ ਨਹੀਂ ਆ। ਜਿੱਦਾਂ ਇਹ ਵੇਖੋ ਮੁਫਤ ਦਾ ਕੈਂਪ ਆ, ਇੱਥੇ ਜਿਹੜੇ ਟੈਸਟ ਬਜ਼ਾਰੋਂ ਕਰਾਉਣੇ ਆ ਤਾਂ ਹਜ਼ਾਰਾਂ ਰੁਪਈਏ ਲੱਗ ਜਾਂਦੇ ਆ, ਇੱਥੇ ਫ੍ਰੀ ਹੈਗਾ, ਫਿਰ ਵੀ ਲੋਕ ਇੰਨੇ ਨਹੀਂ ਪਹੁੰਚੇ।
ਦੇਖੋ ਜੀ, ਕਈਆਂ ਨੂੰ ਨਹੀਂ ਪਤਾ ਲੱਗਾ, ਵਿਚਾਰੇ ਲੋਕ ਕੰਮਾਂ ਕਾਰਾਂ ਦੇ ਚੱਲ ਜਾਂਦੇ।
ਕੀ ਇਹ ਜਾਗਰੂਕਤਾ ਦੀ ਘਾਟ ਆ?
ਇਹ ਚਲੋ ਸਰ, ਜਾਗਰੂਕਤਾ ਇਹਨਾਂ ਤੇ ਕੀਤੀ ਇਹਨਾਂ ਮਸਲਾ ਰੱਖਿਆ ਵਾ। ਇਹਦੇ ਲੋਕਾਂ ਦੀ ਕੋਈ ਮਰਜ਼ੀ ਮੁਤਾਬਕ ਕੰਮਾਂ ਕਾਰਾਂ ਨਾਲ ਵਿਚਾਰੇ ਲੋਕ ਜੁੜੇ ਆ। ਗਰੀਬ ਬੰਦਾ ਤੁਹਾਨੂੰ ਪਤਾ ਕੰਮ ਕਰ ਦਿੱਤਾ ਗਿਆ। ਚਲੋ ਜਿੰਨੇ ਕੁ ਲੋਕ ਵੀ ਆਏ ਆ, ਵਧੀਆ ਤਰੀਕੇ ਨਾਲ ਇਹ ਟੀਮ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਸਰਦਾਰ ਤਰਸੇਮ ਸਿੰਘ ਡਾਕਟਰ ਸਾਹਿਬ ਇਹ ਵੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ।
ਦੇਖੋ ਜੀ।